ਕੁੜੀਆਂ ਨੂੰ ਮੰਦਰਾਂ ਦੇ ਵਿੱਚ ਦਾਨ ਫਿਰ ਆਪਦੀ ਇੱਛਾ ਦੇ ਨਾਲ ਘਰਾਂ ਦੇ ਵਿੱਚੋਂ ਕੀਤਾ ਜਾਣ ਲੱਗਿਆ। ਮੰਦਰ ਵਿੱਚ ਦਾਨ ਦੇਣ ਤੋਂ ਬਾਅਦ ਥੋੜਾ ਸਮਾਂ ਮੰਦਰ ਉਹਨਾਂ ਨੂੰ ਅਡਾਪਟ ਕਰਦਾ ਹੈ। ਜਦੋਂ ਉਹ ਪ੍ਰੈਗਨੈਂਟ ਹੋ ਜਾਂਦੀਆਂ ਨੇ ਜਾਂ ਫਿਰ ਕੋਈ ਹੋਰ ਸਮੱਸਿਆ ਉਹਨਾਂ ਨੂੰ ਆ ਜਾਂਦੀ ਹੈ, ਤਾਂ ਉਦੋਂ ਉਹਨਾਂ ਨੂੰ ਮੰਦਰ ਤੋਂ ਅਲੱਗ ਕਰ ਦਿੱਤਾ ਜਾਂਦਾ।
ਹੂੰ
3 ਤੋਂ 5 ਜਾਂ 5 ਤੋਂ 9 ਸਾਲ ਦੀਆਂ ਕੁੜੀਆਂ ਜਿਹੜੀਆਂ ਉਹਨਾਂ ਨੂੰ ਬਣਾਇਆ ਜਾਂਦਾ ਸੀਗਾ ਦੇਵਦਾਸੀਆਂ। ਗਰਾਊਂਡ ਰਿਐਲਿਟੀ 'ਚ ਇਹ ਹਾਲੇ ਖਤਮ ਨਹੀਂ ਹੋਈਆਂ। ਜਿਹੜੇ ਅੰਕੜੇ ਆ, ਜਿਹੜੇ ਫੈਕਟ ਆ ਸਾਡੇ ਕੋਲੇ, ਉਹਨਾਂ ਦੇ ਵਿੱਚ ਤਾਂ ਹੈਗਾ ਕਿ ਲਗਭਗ 2,80,000 ਦੇ ਨੇੜ ਜਿਹੜੀਆਂ ਦੇਵਦਾਸੀਆਂ ਹੈਗੀਆਂ, ਜਿਨ੍ਹਾਂ ਵਿੱਚੋਂ ਕਰਨਾਟਕਾ, ਬੈਂਗਲੌਰ, ਬੰਬੇ, ਗੋਆ ਵਿੱਚ ਆਮ ਨੇ। ਮੇਰੀ ਰਿਸਰਚ ਅਕੋਰਡਿੰਗ ਤਾਂ ਸਰ ਅੱਜ ਖਰੀਦੋ ਫਰੋਖਤ ਵਾਲਾ ਕੰਮ ਆ ਜਿਹੜਾ ਉਹ ਜ਼ਿਆਦਾ ਚੱਲ ਰਿਹਾ। ਸ਼ੁਰੂਆਤ ਦੇ ਵਿੱਚ ਤਾਂ ਐਵੇਂ ਆ ਸਰ ਕਿ ਇਹਨਾਂ ਨੂੰ ਦੇਵੀਆਂ ਸਮਝ ਕੇ ਵੱਡੇ ਘਰ ਜਿਵੇਂ ਰਾਜੇ ਮਹਾਰਾਜੇ ਹੁੰਦੇ ਸੀਗੇ, ਤਾਂ ਉਹ ਆਪਦੇ ਫੰਕਸ਼ਨਾਂ ਦੇ ਵਿੱਚ ਇਨਵਾਈਟ ਕਰਦੇ ਸੀ ਇਹਨਾਂ ਨੂੰ। ਅੱਜ ਜੇਕਰ ਕੋਈ ਮੇਲ ਮੈਂਬਰ ਉਹਨਾਂ ਨੂੰ ਖਰੀਦਦਾ ਤਾਂ ਉਹ ਉਹਨਾਂ ਨੂੰ 2-3 ਸਾਲ ਆਪਣੇ ਕੋਲ ਰੱਖਣ ਦੇ ਲਈ ਖਰੀਦਦਾ ਹੈ, ਪਰ ਜਦੋਂ ਉਹ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹ ਵਾਪਸ ਉਹਨੂੰ ਛੱਡ ਦਿੰਦੇ।
ਹੂੰ
ਲੋਕ ਨਾ ਇਸ ਚੀਜ਼ 'ਚ ਬਹੁਤ ਫਸੇ ਹੋਏ ਆ ਕਿ ਕਿਸੇ ਵੀ ਧਾਰਮਿਕ ਜਗ੍ਹਾ ਤੇ ਜਾਓ, ਮੰਨਤ ਮੰਗੋ ਤੇ ਉਹਦੇ ਬਦਲੇ ਕੁਛ ਨਾ ਕੁਛ ਉਸ ਧਾਰਮਿਕ ਜਗ੍ਹਾ ਨੂੰ ਚੜਾਓ, ਜ਼ਰੂਰੀ ਆ ਇਹ।
ਹੂੰ।
ਤਾਂ ਉਹ ਚੀਜ਼ ਉਹ ਫਿਰ ਮੈਨੀਪੂਲੇਟ ਕਰਦੀ ਆ ਸਾਹਮਣੇ ਵਾਲੇ ਦੇ ਦਿਮਾਗ ਨੂੰ ਕਿ ਜੇ ਤੁਸੀਂ ਬੱਚੀ ਦਾਨ ਕਰੋਗੇ ਤਾਂ ਤੁਸੀਂ ਤਾਂ ਬਹੁਤ ਵੱਡੀ ਚੀਜ਼ ਦਾਨ ਕਰਤੀ, ਜਿਹਦੇ ਨਾਲ ਤੁਸੀਂ ਕੋਈ ਵੀ ਆਪਦੀ ਮੰਨਤ ਆ ਜਿਹੜੀ ਉਹ ਪੂਰੀ ਕਰਾ ਸਕਦੇ ਹੋ। ਪ੍ਰਥਾ ਮਾੜੀ ਨਹੀਂ ਸੀ। ਪ੍ਰਥਾ ਦਾ ਸਿਸਟਮ ਇਹ ਸੀ ਕਿ ਉਹ ਔਰਤ ਜੋ ਪਵਿੱਤਰ ਹੈ ਉਹੀ ਜਾ ਕੇ ਮੂਰਤੀ ਦੀ ਪੂਜਾ ਕਰ ਸਕਦੀ ਹੈ। ਜਿੰਨੀ ਦੇਰ ਤੱਕ ਉਹ ਪਵਿੱਤਰ ਰਹੇਗੀ ਉਨੀ ਦੇਰ ਤੱਕ ਉਹਦੀ ਮੂਰਤੀ ਦੀ ਪੂਜਾ ਹੁੰਦੀ ਰਹੇਗੀ। ਪਰ ਜਿਵੇਂ ਜਿਵੇਂ ਵੱਧਦੀ ਗਈ, ਜਿਵੇਂ ਜਿਵੇਂ ਇਹਦੇ ਵਿੱਚ ਮਤਲਬ ਔਰਤਾਂ ਜ਼ਿਆਦਾ ਤੋਂ ਜ਼ਿਆਦਾ ਆਉਣ ਲੱਗੀਆਂ, ਤਾਂ ਕਰਪਸ਼ਨ ਆ ਉਹ ਆਪਣੇ ਆਪ ਹੀ ਇਹਦੇ 'ਚ ਆਉਂਦੀ ਗਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. ਅੱਜ ਅਸੀਂ ਗੱਲਬਾਤ ਕਰਾਂਗੇ ਇੱਕ ਵੱਖਰੇ ਵਿਸ਼ੇ ਤੇ। ਦੇਵਦਾਸੀ ਦਾ ਨਾਮ ਜਦੋਂ ਆਪਾਂ ਸੁਣਦੇ ਹਾਂ, ਇਹ ਦੇਵਦਾਸੀ ਕੀ ਹੁੰਦੀ ਹੈ, ਦੇਵਦਾਸੀ ਜਿਹੜੀ ਪ੍ਰਥਾ ਹੈਗੀ ਹੈ ਉਹ ਕਦੋਂ ਚੱਲੀ ਹੈ ਤੇ ਇਹਦੇ ਕੀ ਸਮਾਜ ਤੇ ਪ੍ਰਭਾਵ ਪਏ ਨੇ ਦੇਵਦਾਸੀਆਂ ਹੋਣ ਦੇ, ਤੇ ਇਹਦੇ ਬਾਰੇ ਇੱਕ ਕਿਤਾਬ ਹੈਗੀ ਹੈ ਡਾਕਟਰ ਰਾਜਵਿੰਦਰ ਹੋਣਾ ਨੇ ਲਿਖੀ ਹੈ। ਰਾਜਵਿੰਦਰ ਕੌਰ ਜੀ ਜੋ ਰਜਿੰਦਰਾ ਕਾਲਜ ਬਠਿੰਡਾ ਵਿੱਚ ਪ੍ਰੋਫੈਸਰ ਨੇ, ਇਹਨਾਂ ਨੇ ਇਸ ਮਸਲੇ ਤੇ ਥੀਸਿਸ ਲਿਖਿਆ, PhD ਕੀਤੀ ਹੈ। ਇਹਨਾਂ ਤੋਂ ਸਮਝਾਂਗੇ ਵੀ ਇਹ ਦੇਵਦਾਸੀ ਪ੍ਰਥਾ ਜਿਹੜੀ ਕਿੱਥੋਂ ਚੱਲੀ ਤੇ ਹੁਣ ਕੀ ਦੇਵਦਾਸੀਆਂ ਭਾਰਤ ਦੇ ਵਿੱਚ ਹੈਗੀਆਂ, ਇਹ ਸਾਰੀ ਗੱਲਬਾਤ ਅਸੀਂ ਇਹਨਾਂ ਨਾਲ ਕਰਾਂਗੇ। ਸਵਾਗਤ ਕਰਦੇ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੁਸੀਂ ਜਦੋਂ PhD ਦਾ ਜਿਹੜਾ ਥੀਸਿਸ ਵਾਸਤੇ ਚੁਣਿਆ ਵਿਸ਼ਾ ਵੀ ਇਹ ਤੇ ਮੈਂ ਕੰਮ ਕਰਨਾ, ਗੱਲ ਕਰਨੀ ਹੈ, ਲਿਖਣਾ ਹੈ, ਪ੍ਰੋਜੈਕਟ ਬਣਾਉਣਾ ਹੈ, ਤਾਂ ਇਹ ਦੇਵਦਾਸੀਆਂ ਦਾ ਕਿਵੇਂ ਧਿਆਨ ਚ ਆਈ ਗੱਲ?
ਹਾਂਜੀ, ਐਕਚੁਅਲੀ ਜੀ ਜਦੋਂ ਸ਼ੁਰੂਆਤ ਕੀਤੀ ਉਦੋਂ ਤਾਂ ਕਿਤੇ ਦੂਰ ਦੂਰ ਤੱਕ ਨਾਮ ਹੀ ਨਹੀਂ ਸੀ ਦੇਵਦਾਸੀਆਂ ਦਾ, ਤਾਂ ਦਾਇਰਾ ਬਹੁਤ ਛੋਟਾ ਰੱਖਿਆ ਸੀ PhD ਦਾ। ਇਹ ਸੋਚਿਆ ਸੀ ਕਿ ਪੰਜਾਬ ਦੇ ਨਾਲ ਰਿਲੇਟਡ ਕੋਈ ਨਾ ਕੋਈ ਟੌਪਿਕ ਹੈ ਜਿਹੜਾ ਉਹ ਲੈ ਲਾਂਗੀ, ਬਟ ਪੰਜਾਬ ਨਾਲ ਰਿਲੇਟਡ ਜੋ ਟੌਪਿਕ ਸਿਲੈਕਟ ਕੀਤਾ ਉਹ ਡੀਨ ਰਿਸਰਚਰ ਨੇ ਸਰ ਨੇ ਜਿਹੜਾ ਉਹ ਮਨਾ ਕਰਤਾ ਕਿ ਨਹੀਂ, ਇਹ ਟੌਪਿਕ ਤੁਸੀਂ ਪੰਜਾਬ ਦਾ ਹੀ ਚੱਕੀ ਆਉਂਦੇ ਹੋ, ਕੋਈ ਨਵਾਂ ਡਿਫਰੈਂਟ ਲੈ ਕੇ ਆਓ।
ਹੂੰ ਹੂੰ
ਤਾਂ ਉਹ ਨਵਾਂ ਟੌਪਿਕ ਸੋਚਦੇ ਸੋਚਦੇ ਕਿਤੇ ਨਾ ਕਿਤੇ ਧਿਆਨ 'ਚ ਆਇਆ ਕਿ ਜਦੋਂ MA ਕਰ ਰਹੀ ਸੀ ਹਿਸਟਰੀ ਦੀ, ਤਾਂ ਉਦੋਂ ਇੱਕ ਰਿਲੀਜੀਅਸ ਟ੍ਰੈਡੀਸ਼ਨਸ ਨਾਮ ਦਾ ਮੈਂ ਪੜ੍ਹਿਆ ਸੀਗਾ ਵਿਸ਼ਾ, ਉਸ ਵਿਸ਼ੇ 'ਚ ਇਹ ਆਇਆ ਸੀ ਇੱਕ ਚੈਪਟਰ ਕਿ ਦੇਵਦਾਸੀਆਂ ਨਾਲ ਰਿਲੇਟਡ ਸੀ। ਤਾਂ ਉਸ ਸਮੇਂ ਤੱਕ ਤਾਂ ਦੇਵਦਾਸੀ ਵਰਡ ਹੀ ਅੱਛਾ ਲੱਗ ਰਿਹਾ ਸੀ, ਵਧੀਆ ਲੱਗਦਾ ਸੀਗਾ ਸੁਣਨ 'ਚ, ਬੜਾ ਪਿਆਰਾ ਲੱਗਿਆ ਸੀ ਨਾਮ, ਤਾਂ ਸੋਚਿਆ ਕਿ ਇਹਦੇ 'ਤੇ ਰਿਸਰਚ ਕਰਦੇ ਹਾਂ।
ਹੂੰ
ਬਟ ਜਦੋਂ ਡੀਪਲੀ ਸਟੱਡੀ ਕੀਤਾ ਤਾਂ ਸਰ ਅੱਜ ਇਹ ਨਾਮ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਵੀ ਪਸੰਦ ਆਊਗਾ ਰਿਸਰਚ ਤੋਂ ਬਾਅਦ। ਤਾਂ ਇਸ ਤਰ੍ਹਾਂ ਮੈਂ ਇਹਨੂੰ ਚੂਜ਼ ਕੀਤਾ ਔਰ ਇਹ ਫਸਟ ਅਟੈਂਪਟ 'ਚ ਹੀ ਜਿਹੜਾ ਉਹ ਐਕਸੈਪਟ ਹੋ ਗਿਆ ਸੀ।
ਹੂੰ ਜੇ ਆਪਾਂ ਗੱਲ ਕਰੀਏ ਜਿਹੜੀ ਦੇਵਦਾਸੀ ਪ੍ਰਥਾ ਹੈਗੀ ਹੈ, ਇਹ ਕਿੱਥੋਂ ਚੱਲੀ, ਤੁਹਾਡੀ ਖੋਜ ਸਾਹਮਣੇ ਕੀ ਆਇਆ?
ਐਕਚੁਅਲੀ ਸਰ ਇਹਦੇ ਜਿਹੜੀਆਂ ਮਤਲਬ ਥਿਊਰੀਜ਼ ਹੈ ਇਹਦੀ ਖੋਜ ਦੇ ਨਾਲ ਜਾਂ ਇਹ ਕਦੋਂ ਸ਼ੁਰੂ ਹੋਈ, ਇਸ ਕੁਐਸਚਨ ਦਾ ਆਨਸਰ ਆ ਜਿਹੜਾ ਉਹ ਪਾਰਟਿਕੂਲਰ ਅੱਜ ਤੱਕ ਕੋਈ ਵੀ ਦੇ ਨਹੀਂ ਸਕਦਾ ਕਿ ਕਦੋਂ ਸ਼ੁਰੂ ਹੋਈ ਹੈ, ਕਿਉਂਕਿ ਇਹਦੇ ਜਿਹੜੇ ਮਤਲਬ ਆਪਾਂ ਨੂੰ ਮਿਲਦੇ ਆ, ਅਵਸ਼ੇਸ਼ ਮਿਲਦੇ ਆ, ਉਹ ਹਰ ਜਗ੍ਹਾ ਮਿਲਦੇ ਆ।
ਹੂੰ
ਜਿਵੇਂ Indus Valley Civilization dancing girl ਮਿਲਦੀ ਹੈ, ਉਹ ਵੀ ਕਿਤੇ ਨਾ ਕਿਤੇ ਮੰਨ ਲਈ ਜਾਂਦੀ ਕਿ ਇਹਨਾਂ ਨਾਲ ਰਿਲੇਟਡ ਹੈ। ਫਿਰ ਉਸ ਤੋਂ ਵੀ ਪਹਿਲਾਂ ਦਾ ਜੇਕਰ ਮਿਥਿਹਾਸ ਦੀ ਗੱਲ ਕਰੀਏ ਤਾਂ ਜਿਵੇਂ ਇੰਦਰ ਦੇਵਤਾ ਮੰਨਿਆ ਜਾਂਦਾ ਜੋ ਆਪਣਾ, ਤਾਂ ਉਹਦੇ ਕੋਰਟ ਦੇ ਵਿੱਚ, ਉਹਦੇ ਦਰਬਾਰ ਦੇ ਵਿੱਚ ਨੱਚਣ ਵਾਲੀਆਂ ਨੂੰ ਜੋ ਅਪਸਰਾਵਾਂ ਸੀਗੀਆਂ ਉਹਨਾਂ ਨੂੰ ਵੀ ਦੇਵਦਾਸੀਆਂ ਦਾ ਰੂਪ ਹੀ ਮੰਨ ਲਿਆ ਜਾਂਦਾ, ਕਿਉਂਕਿ ਇੰਦਰ ਨੂੰ ਇੱਕ ਦੇਵ ਮੰਨਿਆ ਜਾਂਦਾ ਅਤੇ ਉਹ ਉਹਦੀਆਂ ਦਾਸੀਆਂ ਸੀ ਤਾਂ ਉਹਨੂੰ ਵੀ ਦੇਵਦਾਸੀਆਂ ਮੰਨ ਲਿਆ ਜਾਂਦਾ। ਫਿਰ ਵਿਸ਼ਨੂੰ ਪੁਰਾਣ ਦੀ ਗੱਲ ਕਰੀਏ ਤਾਂ ਵਿਸ਼ਨੂੰ ਪੁਰਾਣ ਵਿੱਚ ਵੀ ਇਹਨਾਂ ਦਾ ਜਿਹੜਾ ਜ਼ਿਕਰ ਹੈ ਉਹ ਸਾਨੂੰ ਮਿਲਦਾ। ਫਿਰ ਸਾਡੀ ਬਹੁਤ ਪੁਰਾਣੀ ਜਿਹੜੀ ਸੱਭਿਅਤਾ ਹੈਗੀ ਹੈ ਕੇਸ਼ਾਰੀ ਡਾਇਨਸਟੀ, ਉਹਦੇ ਵਿੱਚ ਵੀ ਇਹਨਾਂ ਦਾ ਕਿਤੇ ਨਾ ਕਿਤੇ ਜ਼ਿਕਰ ਮਿਲਦਾ।
ਹੂੰ
ਪਰ ਕਹਿ ਦਿੱਤਾ ਜਾਂਦਾ ਕਿ ਇਹ ਜਿਹੜੀਆਂ ਇਹ ਸ਼ੁਰੂ ਹੋਈਆਂ ਨੇ ਤਾਂ ਇਹ ਚੌਲ ਵੰਸ਼ ਦੇ ਸਮੇਂ ਸ਼ੁਰੂ ਹੋਈਆਂ, ਜਦੋਂ ਚੌਲ ਵੰਸ਼ ਦੱਖਣ ਭਾਰਤ ਵਿੱਚ ਸਰਵਾਈਵ ਕਰ ਰਿਹਾ ਸੀ ਅਤੇ ਉੱਤਰ ਭਾਰਤ ਦੇ ਵਿੱਚ ਮਹਾਤਮਾ ਬੁੱਧ ਆ ਜਿਹੜੇ ਉਹ ਚੱਲ ਰਹੇ ਸੀ। ਤਾਂ ਦੋਨਾਂ ਦੇ ਟਾਈਮਾਂ 'ਤੇ ਇੱਕੋ ਟਾਈਮ ਹੋਣ ਕਰਕੇ, 6ਵੀਂ ਸਦੀ ਹੋਣ ਕਰਕੇ, ਤਾਂ 6ਵੀਂ ਸਦੀ ਦੇ ਵਿੱਚ ਇਹਨਾਂ ਦਾ ਜਿਹੜਾ ਉਹ ਮੰਨ ਲਿਆ ਜਾਂਦਾ ਕਿ ਓਰੀਜਨ ਹੋਇਆ ਸੀ। ਪਰ ਇਸ ਚੀਜ਼ ਨੂੰ ਪੱਕੇ ਤੌਰ 'ਤੇ ਨਹੀਂ ਕਿਹਾ ਜਾ ਸਕਦਾ ਕਿ 6ਵੀਂ ਸਦੀ ਵਿੱਚ ਹੀ ਜਿਨ੍ਹਾਂ ਦਾ ਓਰੀਜਨ ਹੋਇਆ ਸੀ।
ਜਿਹੜੀ ਦੇਵਦਾਸੀ ਆਪਣੇ ਬਣਦੀ ਆ ਔਰਤ ਜਾਂ ਕੁੜੀ, ਉਹਦੀ ਉਮਰ ਵੀ ਕੋਈ ਹੁੰਦੀ ਸੀਗੀ ਵੀ ਆਹ ਉਮਰ 'ਚ ਦੇਵਦਾਸੀ ਨੂੰ ਬਣਾਉਣਾ ਹੈ, ਉਹ ਦੇਵਦਾਸੀ ਕਿਉਂ ਬਣਾਇਆ ਜਾਂਦਾ ਸੀਗਾ?
ਘੱਟ ਤੋਂ ਘੱਟ ਉਮਰ ਦੀ ਹੀ ਕੁੜੀ ਨੂੰ ਜਿਹੜਾ ਹੈ ਉਹ ਬਣਾਇਆ ਜਾਂਦਾ ਸੀ, ਜਿਵੇਂ 3 ਤੋਂ 5 ਜਾਂ 5 ਤੋਂ 9 ਸਾਲ ਦੀਆਂ ਕੁੜੀਆਂ ਜਿਹੜੀਆਂ ਉਹਨਾਂ ਨੂੰ ਬਣਾਇਆ ਜਾਂਦਾ ਸੀਗਾ ਦੇਵਦਾਸੀਆਂ। ਤਾਂ ਸ਼ੁਰੂਆਤ ਦੇ ਵਿੱਚ ਜੇ ਕੈਸ਼ਾਰੀ ਡਾਇਨਸਟੀ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਹੀ ਕਿਹਾ ਜਾਂਦਾ ਕਿ ਕੈਸ਼ਾਰੀ ਡਾਇਨਸਟੀ ਦੀਆਂ ਕੁਈਨਜ਼ ਆ ਜਿਹੜੀਆਂ, ਉਹਨਾਂ ਨੇ ਆਪਦੀ ਡਾਇਨਸਟੀ ਨੂੰ ਜਿੰਦਾ ਰੱਖਣ ਦੇ ਲਈ, ਉਹਨੂੰ ਹੋਰ ਪਾਵਰਫੁਲ ਕਰਨ ਦੇ ਲਈ ਆਪਣੇ ਆਪ ਨੂੰ ਪੇਸ਼ ਕੀਤਾ ਸੀ ਮੰਦਰ ਦੇ ਵਿੱਚ ਦਾਨ ਦੇ ਰੂਪ ਦੇ ਵਿੱਚ।
ਹੂੰ
ਤਾਂ ਕੁਈਨਜ਼ ਜਾਂ ਉਸ ਸਮੇਂ ਦੀਆਂ ਅਪਰ ਕਾਸਟ ਦੀਆਂ ਔਰਤਾਂ ਨੇ ਜਿਹੜੀਆਂ ਉਹ ਇਸ ਪ੍ਰਥਾ ਦੇ ਵਿੱਚ ਆਪਣੇ ਆਪ ਆ ਜਾਂਦੀਆਂ ਸੀ। ਕਿਉਂਕਿ ਜਿੰਨਾ ਕੁ ਮੈਂ ਰਿਸਰਚ ਕੀਤਾ, ਮੈਂ ਓਬਜ਼ਰਵ ਕੀਤਾ, ਤਾਂ ਮੈਨੂੰ ਐਂ ਲੱਗਿਆ ਕਿ ਪ੍ਰਥਾ ਮਾੜੀ ਨਹੀਂ ਸੀ।
ਹੂੰ
ਪ੍ਰਥਾ ਦਾ ਸਿਸਟਮ ਇਹ ਸੀ ਕਿ ਉਹ ਔਰਤ ਜੋ ਪਵਿੱਤਰ ਹੈ ਉਹੀ ਜਾ ਕੇ ਮੂਰਤੀ ਦੀ ਪੂਜਾ ਕਰ ਸਕਦੀ ਹੈ, ਜਿੰਨੀ ਦੇਰ ਤੱਕ ਉਹ ਪਵਿੱਤਰ ਰਹੇਗੀ ਉਨੀ ਦੇਰ ਤੱਕ ਉਹਦੀ ਮੂਰਤੀ ਦੀ ਪੂਜਾ ਹੁੰਦੀ ਰਹੇਗੀ। ਪਰ ਜਿਵੇਂ ਜਿਵੇਂ ਵੱਧਦੀ ਗਈ, ਜਿਵੇਂ ਜਿਵੇਂ ਇਹਦੇ ਵਿੱਚ ਮਤਲਬ ਔਰਤਾਂ ਜ਼ਿਆਦਾ ਤੋਂ ਜ਼ਿਆਦਾ ਆਉਣ ਲੱਗੀਆਂ, ਤਾਂ ਕਰਪਸ਼ਨ ਆ ਉਹ ਆਪਣੇ ਆਪ ਹੀ ਇਹਦੇ 'ਚ ਆਉਂਦੀ ਗਈ।
ਹੂੰ ਤੇ ਮਤਲਬ ਉਦੋਂ ਬਾਅਦ ਜਦੋਂ ਸਮਾਂ ਬਦਲਦਾ ਹੈ ਤਾਂ ਫਿਰ ਜਿਹੜੀ ਦੇਵਦਾਸੀ ਪ੍ਰਥਾ ਸੀ ਜਿਵੇਂ ਵਿਗੜ ਜਾਂਦੀ ਹੈ ਕੋਈ ਚੀਜ਼, ਜਿਵੇਂ ਮਸੰਦ ਪਹਿਲਾਂ ਸਿੱਖ ਧਰਮ 'ਚ ਚੰਗਾ ਸ਼ਬਦ ਹੁੰਦਾ ਸੀ, ਉਹ ਵਿਗੜ ਕੇ ਉਹ ਹੁਣ ਹਰੇਕ ਜੋ ਮਾੜੇ ਬੰਦੇ ਨੂੰ ਆਪਾਂ ਕਹਿੰਦੇ ਮਸੰਦ ਹੈ, ਤਾਂ ਉਹ ਫਿਰ ਕਿਵੇਂ ਪੇਸ਼ ਕਰਦੇ ਸੀਗੇ ਲੋਕ ਲੜਕੀਆਂ ਨੂੰ ਕਿਸੇ ਵੀ ਧਾਰਮਿਕ ਸਥਾਨ ਦੇ ਲਈ, ਕੀ ਕਹਿ ਕੇ ਪੇਸ਼ ਕਰਦੇ ਸੀ ਉਹਨਾਂ, ਜਾਂ ਉਧਰੋਂ ਕੋਈ ਡਿਮਾਂਡ ਹੁੰਦੀ ਸੀ, ਕੀ ਗੱਲ ਹੁੰਦੀ ਸੀ?
ਹਾਂਜੀ ਹਾਂਜੀ, ਚੰਗਾ ਸ਼ਬਦ, ਹਾਂਜੀ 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 ਹਾਂਜੀ। ਦੇਖੋ ਸਰ, ਜਿੱਥੋਂ ਤੱਕ ਬੁਰਾਈਆਂ ਦਾ ਸਵਾਲ ਆ ਹਨਾ, ਤਾਂ ਜਿਵੇਂ ਇਤਿਹਾਸ ਦੀ ਟੀਚਰ ਆ ਤਾਂ ਇਤਿਹਾਸ ਵਿੱਚ ਅਕਸਰ ਇਹ ਕਿਹਾ ਜਾਂਦਾ ਕਿ 100 ਸਾਲਾਂ ਤੱਕ ਜਦੋਂ ਵੀ ਕੋਈ ਚੀਜ਼ ਚੱਲਦੀ ਆ ਤਾਂ ਉਹਦੇ ਵਿੱਚ ਲਾਜ਼ਮੀ ਹੈ ਕਿ ਬੁਰਾਈਆਂ ਆ ਚੁੱਕੀਆਂ ਹੁੰਦੀਆਂ ਤੇ 100 ਸਾਲਾਂ ਤੋਂ ਬਾਅਦ ਤਾਂ ਉਹ ਬਹੁਤ ਹੀ ਬੁਰੀ ਕੰਡੀਸ਼ਨ 'ਚ ਆ ਜਾਂਦੀ ਆ।
ਹੂੰ
ਤਾਂ ਸੇਮ ਚੀਜ਼ ਸੀ ਇਹਦੇ 'ਚ ਵੀ ਸਰ ਕਿ ਜਿਹੜੀਆਂ ਦੇਵਦਾਸੀਆਂ ਸੀਗੀਆਂ ਉਹ ਕੁੜੀਆਂ ਨੂੰ ਮੰਦਰਾਂ ਦੇ ਵਿੱਚ ਦਾਨ ਫਿਰ ਆਪਦੀ ਇੱਛਾ ਦੇ ਨਾਲ ਘਰਾਂ ਦੇ ਵਿੱਚੋਂ ਕੀਤਾ ਜਾਣ ਲੱਗਿਆ, ਕਿਉਂਕਿ ਇਹ ਮੰਨ ਲਿਆ ਗਿਆ ਕਿ ਜਿਹੜੀਆਂ ਦੇਵਦਾਸੀਆਂ ਨੇ ਉਹ ਦੇਵ ਦੀਆਂ ਪਤਨੀਆਂ ਨੇ। ਦੇਵ ਮਤਲਬ ਜੋ ਮੰਦਿਰ ਦੇ ਵਿੱਚ ਅਡੋਲ ਜੋ ਮੂਰਤੀ ਰੱਖੀ ਗਈ ਹੈ ਉਹਦੀਆਂ ਪਤਨੀਆਂ ਨੇ, ਇੱਕ ਸਪੈਸ਼ਲ ਸਿਸਟਮ ਬਣ ਗਿਆ। ਤਾਂ ਉੱਥੇ ਦੋ ਤਿੰਨ ਚੀਜ਼ਾਂ ਜਿਹੜੀਆਂ ਉਹ ਮਤਲਬ ਸਰਵਾਈਵ ਕਰਨ ਲੱਗੀਆਂ, ਜਿਹਦੇ ਵਿੱਚ ਪਹਿਲੀ ਚੀਜ਼ ਇਹ ਸੀ ਕਿ ਜਿਵੇਂ ਜਿਵੇਂ ਸਮਾਂ ਬਦਲਦਾ ਗਿਆ ਔਰਤਾਂ ਦੀ ਕੰਡੀਸ਼ਨ ਉਹ ਬਦ ਤੋਂ ਬੱਤਰ ਹੁੰਦੀ ਗਈ, ਸਮਾਜ ਵਿੱਚ ਉਹਨਾਂ ਨੂੰ ਇੱਜ਼ਤ ਨਹੀਂ ਮਿਲਦੀ ਸੀ, ਤਾਂ ਪਰ ਦੇਵਦਾਸੀਆਂ ਨੂੰ ਉਹ ਇੱਜ਼ਤ ਮਿਲਦੀ ਸੀ।
ਹੂੰ
ਦੇਵਦਾਸੀਆਂ ਨੂੰ ਜਿਹੜਾ ਉਹ ਦੇਵੀ ਮੰਨ ਕੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਸੀ, ਤਾਂ ਉਹਨਾਂ ਨੂੰ ਲੱਗਦਾ ਸੀ ਕਿ ਸਮਾਜ 'ਚ ਸਾਨੂੰ ਰਹਿ ਕੇ ਉਹ ਇੱਜ਼ਤ ਨਹੀਂ ਮਿਲ ਰਹੀ ਜੋ ਇੱਕ ਦੇਵਦਾਸੀ ਨੂੰ ਮਿਲ ਰਹੀ ਹੈ, ਤਾਂ ਬੈਟਰ ਹੈ ਕਿ ਦੇਵਦਾਸੀ ਬਣਿਆ ਜਾਵੇ।
ਹੂੰ
ਦੂਸਰਾ ਇਹ ਸੀ ਕਿ ਅੰਧ ਵਿਸ਼ਵਾਸ ਫੈਲ ਚੁੱਕਿਆ ਸੀ ਕਿ ਜੇਕਰ ਤੁਸੀਂ ਕੁੜੀ ਨੂੰ ਮੰਦਿਰ ਦੇ ਵਿੱਚ ਦਾਨ ਕਰਦੇ ਹੋ ਤਾਂ ਤੁਸੀਂ ਜੋ ਵੀ ਮੰਗ ਮੰਗੋਗੇ ਪਰਮਾਤਮਾ ਤੋਂ, ਲਾਈਕ ਕਿ ਜਿਵੇਂ ਕਿਸੇ ਦੇ ਬੇਬੀ ਨਹੀਂ ਹੋ ਰਿਹਾ ਜਾਂ ਫਿਰ ਕਿਸੇ ਨੂੰ ਬੇਬੀ ਬੁਆਏ ਚਾਹੀਦਾ ਹੈ ਜਾਂ ਫਿਰ ਕੰਮ ਧੰਦੇ 'ਚ ਉਹਦਾ ਵਾਧਾ ਨਹੀਂ ਹੋ ਰਿਹਾ, ਤਾਂ ਉਹ ਫਿਰ ਮੰਗ ਮੰਨ ਲੈਂਦੇ ਸੀਗੇ ਮੰਦਿਰ ਦੇ ਵਿੱਚ ਔਰ ਉਹ ਔਰਤਾਂ ਨੂੰ ਜਿਹੜਾ ਉਹ ਦਾਨ ਕਰ ਦਿੰਦੇ ਸੀ ਜਾਂ ਕੁੜੀਆਂ ਨੂੰ।
ਹੂੰ ਹੂੰ
ਮੋਸਟਲੀ ਪੁਰਾਣੇ ਸਮੇਂ ਵਿੱਚ ਤਾਂ 5 ਤੋਂ 9 ਸਾਲ ਦੀ ਕੁੜੀ ਹੈ ਜਿਹੜੀ ਉਹਨੂੰ ਦਾਨ ਕੀਤਾ ਜਾਂਦਾ ਸੀ। ਇਸ ਤਰ੍ਹਾਂ ਇਹ ਪ੍ਰਥਾ ਸੁਸਾਇਟੀ ਦੇ ਵਿੱਚ ਫੈਲਣ ਲੱਗੀ। ਜਿੰਨੀ ਦੇਰ ਤੱਕ ਇਹ ਪ੍ਰਥਾ ਇਸ ਚੀਜ਼ ਤੇ ਸੀ ਕਿ ਔਰਤ ਜਾਂ ਕੁੜੀ ਆਪਣੇ ਆਪ ਨੂੰ ਦਾਨ ਕਰਦੀ ਸੀ, ਉਨੀ ਦੇਰ ਤੱਕ ਸਹੀ ਸੀ। ਜਦੋਂ ਇਹ ਸੁਸਾਇਟੀ ਦੇ ਵਿੱਚ ਕੁਝ ਪਰਪਜ਼ਸ ਨੂੰ ਲੈ ਕੇ ਫੈਲ ਗਈ ਤਾਂ ਇਹਦੇ ਵਿੱਚ ਬੁਰਾਈਆਂ ਨੇ ਜਿਹੜੀਆਂ ਉਹ ਲਗਾਤਾਰ ਆਉਣ ਲੱਗੀਆਂ।
ਤੇ ਫਿਰ ਜਦੋਂ ਹੁਣ ਤੁਸੀਂ ਇਹ 'ਤੇ ਕੰਮ ਕਰ ਰਹੇ ਸੀਗੇ, ਹੁਣ ਵੀ ਕਿਤੇ ਤੁਸੀਂ ਜਦੋਂ ਗਏ ਆਪਣੇ ਰਿਸਰਚ ਦੇ ਲਈ, ਹੁਣ ਵੀ ਕਿਤੇ ਭਾਰਤ ਦੇ ਕਿਸੇ ਹਿੱਸੇ 'ਚ ਇਸ ਤਰ੍ਹਾਂ ਦੇਵਦਾਸੀਆਂ ਹੁੰਦੀਆਂ ਜਾਂ ਕੋਈ ਪ੍ਰਥਾ ਚੱਲ ਰਹੀ ਹੈ?
ਹਾਂਜੀ। ਹਾਂਜੀ। ਹਾਂਜੀ, ਬਹੁਤ ਬਹੁਤ ਜਗ੍ਹਾਵਾਂ 'ਤੇ ਚੱਲ ਰਹੀਆਂ ਨੇ ਸਰ, ਜਿਵੇਂ ਬੈਂਗਲੌਰ ਦੇ ਵਿੱਚ, ਕਰਨਾਟਕਾ ਦੇ ਵਿੱਚ, ਉੜੀਸਾ ਦੇ ਵਿੱਚ। ਉੜੀਸਾ ਦੇ ਵਿੱਚ ਤਾਂ ਥੋੜ੍ਹਾ ਸਮਾਂ ਪਹਿਲਾਂ ਹੀ ਇਹ ਕਿਹਾ ਗਿਆ ਕਿ ਖਤਮ ਹੋਈਆਂ ਨੇ। ਉੱਥੇ ਇੱਕ ਲਾਸਟ ਜਿਹੜੀ ਸ਼ਸ਼ੀਮਨੀ ਨਾਮਕ ਦੇਵਦਾਸੀ ਸੀ ਜਿਹਦੀ ਤਾਂ I think 2006-8 ਦੇ ਵਿੱਚ ਡੈਥ ਹੋਈ ਹੈ।
ਹੂੰ
ਪਰ ਇਹ ਸਰ ਕਾਗਜ਼ੀ ਕਾਰਵਾਈਆਂ ਨੇ ਕਿ ਜਿੱਥੇ ਕਹਿ ਦਿੱਤਾ ਜਾਂਦਾ ਕਿ ਇੱਥੇ ਖਤਮ ਹੋ ਗਈ, ਜਿੱਥੇ ਖਤਮ ਹੋ ਗਈ। ਜੇ ਗਰਾਊਂਡ ਰਿਐਲਿਟੀ ਚੈੱਕ ਕਰੀਏ ਤਾਂ ਗਰਾਊਂਡ ਰਿਐਲਿਟੀ 'ਚ ਇਹ ਹਾਲੇ ਖਤਮ ਨਹੀਂ ਹੋਈਆਂ। ਜਿਹੜੇ ਅੰਕੜੇ ਆ, ਜਿਹੜੇ ਫੈਕਟ ਆ ਸਾਡੇ ਕੋਲੇ, ਉਹਨਾਂ ਦੇ ਵਿੱਚ ਤਾਂ ਹੈਗਾ ਕਿ ਲਗਭਗ 2,80,000 ਦੇ ਨੇੜ ਜਿਹੜੀਆਂ ਦੇਵਦਾਸੀਆਂ ਹੈਗੀਆਂ, ਜਿਨ੍ਹਾਂ ਵਿੱਚੋਂ ਕਰਨਾਟਕਾ, ਬੈਂਗਲੌਰ, ਬੰਬੇ, ਗੋਆ ਵਿੱਚ ਆਮ ਨੇ। ਪਰ ਹੁਣ ਜ਼ਿਆਦਾਤਰ ਇਹਨਾਂ ਨੂੰ ਰਿਲੀਜੀਅਸ ਪ੍ਰੋਸਟੀਟਿਊਟ ਕਹਿ ਦਿੱਤਾ ਜਾਂਦਾ ਕਿ ਇਹ ਧਰਮ ਦੇ ਨਾਲ ਜੁੜੀਆਂ ਹੋਈਆਂ ਉਹ ਔਰਤਾਂ ਨੇ ਜਿਹੜੀਆਂ ਸਮਾਜ ਦੇ ਵਿੱਚ ਪ੍ਰੋਸਟੀਟਿਊਸ਼ਨ ਦਾ ਕੰਮ ਕਰ ਰਹੀਆਂ ਨੇ। ਤਾਂ ਇਸ ਲਈ ਇਹ ਕਾਫੀ ਹਿੱਸਿਆਂ 'ਚ ਸਾਊਥ ਇੰਡੀਆ ਦੇ ਹਾਲੇ ਵੀ ਮੌਜੂਦ ਹੈਗੀਆਂ ਨੇ।
ਹੂੰ ਜਦੋਂ ਇਹ ਪ੍ਰਥਾ ਚੰਗੀ ਸੀਗੀ, ਵਧੀਆ ਉਦੇਸ਼ ਨੂੰ ਲੈ ਕੇ ਚਲਾਈ ਗਈ, ਤਾਂ ਉਸ ਤੋਂ ਬਾਅਦ ਜਿਵੇਂ ਗਿਰਾਵਟ ਆਉਂਦੀ ਗਈ, ਤਾਂ ਫਿਰ ਉਹ ਜਿਹੜਾ ਗਿਰਾਵਟ ਜਦੋਂ ਆਈ ਤਾਂ ਫਿਰ ਉਸ ਗਿਰਾਵਟ ਦਾ ਉਹ ਦੇਵਦਾਸੀਆਂ 'ਤੇ ਕੀ ਪ੍ਰਭਾਵ ਪਿਆ ਉਹਨਾਂ ਦੀ ਜ਼ਿੰਦਗੀ 'ਤੇ?
ਹਾਂਜੀ। ਹਾਂਜੀ।
ਸ਼ੁਰੂਆਤ ਦੇ ਵਿੱਚ ਤਾਂ ਐਵੇਂ ਆ ਸਰ ਕਿ ਇਹਨਾਂ ਨੂੰ ਦੇਵੀਆਂ ਸਮਝ ਕੇ ਵੱਡੇ ਘਰ ਜਿਵੇਂ ਰਾਜੇ ਮਹਾਰਾਜੇ ਹੁੰਦੇ ਸੀਗੇ ਤਾਂ ਉਹ ਆਪਦੇ ਫੰਕਸ਼ਨਾਂ ਦੇ ਵਿੱਚ ਇਨਵਾਈਟ ਕਰਦੇ ਸੀ ਇਹਨਾਂ ਨੂੰ। ਹੌਲੀ ਹੌਲੀ ਜਦੋਂ ਇਹ ਮੰਦਰ ਤੋਂ ਨਿਕਲ ਕੇ ਫੰਕਸ਼ਨਾਂ ਦੇ ਵਿੱਚ ਜਾਣ ਲੱਗੀਆਂ ਤਾਂ ਪਹਿਲੀ ਗਿਰਾਵਟ ਆ ਜਿਹੜੀ ਉਹ ਉੱਥੋਂ ਆਉਣੀ ਸ਼ੁਰੂ ਹੋ ਗਈ ਕਿ ਲੋਕਾਂ ਨੇ ਇਹ ਸਮਝਿਆ ਕਿ ਇਹਨਾਂ ਨੂੰ ਆਪਦੇ ਘਰਾਂ 'ਚੋਂ ਬੁਲਾ ਕੇ ਜਿਹੜਾ ਉਹ ਆਪਣਾ ਐਂਟਰਟੇਨਮੈਂਟ ਕੀਤਾ ਜਾ ਸਕਦਾ, ਕਿਉਂਕਿ ਰਾਜੇ ਬੁਲਾਉਂਦੇ ਸੀ ਉਹ ਹੋਰ ਪੁਆਇੰਟ ਆਫ View ਤੋਂ ਬੁਲਾਉਂਦੇ ਸੀ।
ਹੂੰ
ਜਦੋਂ ਆਮ ਕੁਲੀਨ ਵਰਗ ਦੇ ਲੋਕ ਇਹਨਾਂ ਨੂੰ ਬੁਲਾਉਣ ਲੱਗੇ, ਉਹ ਸਿਰਫ ਇਸ ਪਰਪਸ ਤੋਂ ਬੁਲਾਉਂਦੇ ਸੀ ਕਿ ਐਂਟਰਟੇਨਮੈਂਟ ਕੀਤਾ ਜਾ ਸਕੇ ਇਹਨਾਂ ਨਾਲ, ਕਿਉਂਕਿ ਨੱਚਦੀਆਂ ਬਹੁਤ ਅੱਛਾ ਸੀ, ਇਹਨਾਂ ਨੂੰ 64 ਤਰ੍ਹਾਂ ਦੀਆਂ ਕਲਾਵਾਂ ਨੇ ਜਿਹੜੀਆਂ ਉਹ ਸਿਖਾਈਆਂ ਜਾਂਦੀਆਂ ਸੀ।
ਹੂੰ
ਉਸ ਤੋਂ ਬਾਅਦ ਜਦੋਂ ਬਾਹਰੀ ਹਮਲਾਵਰ ਭਾਰਤ ਵਿੱਚ ਹਮਲੇ ਕਰਦੇ ਆ, ਕਿਉਂਕਿ ਉੱਤਰੀ ਭਾਰਤ ਵਿੱਚ ਸ਼ੁਰੂਆਤ ਹੋਈ ਸੀ ਇਹਨਾਂ ਦੀ, ਤਾਂ ਜਦੋਂ ਉੱਤਰੀ ਭਾਰਤ ਦੇ ਵਿੱਚ ਹਮਲੇ ਹੋਏ, ਗਜ਼ਨਵੀ ਨੇ ਸਭ ਤੋਂ ਵੱਧ ਮੰਦਰ ਢਾਏ ਆ, ਫਿਰ ਗੌਰੀ ਆ ਗਿਆ, ਫਿਰ ਉਸ ਤੋਂ ਬਾਅਦ ਸਾਰੇ ਕੁਤੁਬਦੀਨ ਐਬਕ ਵਰਗੇ ਆ ਗਏ, ਤਾਂ ਇਹਨਾਂ ਨੇ ਮੰਦਰ ਢਾਉਣੇ ਸ਼ੁਰੂ ਕਰਤੇ ਤੇ ਮਸਜਿਦਾਂ ਬਣਾਉਣੀਆਂ ਸ਼ੁਰੂ ਕਰਤੀਆਂ। ਹੁਣ ਦੇਵਦਾਸੀਆਂ ਕੋਲ ਰਹਿਣ ਦੇ ਲਈ ਸ਼ੈਲਟਰ ਜਿਹੜਾ ਹੈ ਉਹ ਮੰਦਰ ਹੈ, ਖਾਣ ਲਈ ਵੀ ਉਹਨਾਂ ਨੂੰ ਉੱਥੋਂ ਹੀ ਮਿਲਦਾ ਸੀ। ਮੰਦਰ ਜਦੋਂ ਨਹੀਂ ਰਹੇ ਤਾਂ ਉਹਨਾਂ ਨੇ ਫਿਰ ਉੱਤਰੀ ਭਾਰਤ ਤੋਂ ਦੱਖਣੀ ਭਾਰਤ ਵੱਲ ਜਾਣਾ ਸ਼ੁਰੂ ਕਰਤਾ।
ਹੂੰ
ਦੱਖਣੀ ਭਾਰਤ ਵਿੱਚ ਮੰਦਰ ਬਹੁਤ ਰਿਚ ਸੀ, ਉਹਨਾਂ ਮੰਦਰਾਂ ਨੂੰ ਜਿਹੜਾ ਸੰਰਕਸ਼ਣ ਆ ਉਹ ਦਿੱਤਾ ਜਾਂਦਾ ਸੀ ਕੁਲੀਨ ਵਰਗ ਦੁਆਰਾ। ਦੱਖਣ ਦੇ ਫਿਊਡਲ ਜਿਹੜੇ ਸੀ ਉਹ ਮੰਦਰਾਂ ਨੂੰ ਆਪਣਾ ਪੂਰਾ ਸਹਿਯੋਗ ਦਿੰਦੇ ਸੀ। ਤਾਂ ਉਹਨਾਂ ਨੇ ਫਿਰ ਇਹਨਾਂ ਔਰਤਾਂ ਨੂੰ ਜੋ ਉੱਤਰੀ ਭਾਰਤ ਤੋਂ ਦੱਖਣੀ ਭਾਰਤ ਚੱਲ ਕੇ ਗਈਆਂ ਸੀ, ਉਹਨਾਂ ਨੂੰ ਸਪੋਰਟ ਦਿੱਤੀ। ਆਪਣੀ ਸਪੋਰਟ ਦੇ ਕੇ ਮੰਦਰਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਜਗ੍ਹਾ ਦਿੱਤੀ ਰਹਿਣ ਦੇ ਲਈ, ਖਾਣ ਦੇ ਲਈ, ਜਿਸ ਕਾਰਨ ਹੌਲੀ ਹੌਲੀ ਇਹ ਪ੍ਰਥਾ ਕੁਲੀਨ ਵਰਗ ਦੇ ਅਹਿਸਾਨ ਥੱਲੇ ਆਉਂਦੀ ਗਈ ਤੇ ਕੁਲੀਨ ਵਰਗ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੂੰ ਵਰਤਣ ਲੱਗੇ।
ਹੂੰ ਤਾਂ ਫਿਰ ਹੁਣ ਵੀ ਹੁਣ ਜਿਹੜੀ ਸਥਿਤੀ ਹੈਗੀ ਹੈ ਇਹਨਾਂ ਦੀ ਦੇਵਦਾਸੀਆਂ ਦੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇੰਨੀ ਗਿਣਤੀ ਹੈ 2 ਲੱਖ ਤੋਂ ਉੱਪਰ, ਹੁਣ ਕੀ ਹੈ?
ਹਾਂਜੀ ਹਾਂਜੀ ਹਾਂਜੀ।
ਹੁਣ ਉਹਨਾਂ ਨੂੰ ਮਤਲਬ ਆਪਾਂ ਸਿੱਧੇ ਤਰੀਕੇ ਨਾਲ ਕਰ ਵੀ ਵਰਤ ਰਿਹਾ ਕੋਈ ਜਾਂ ਉਹਨਾਂ ਦੀ ਆਪ ਦੀ ਕੋਈ ਹਸਤੀ ਹੈ ਜੋ ਵੱਖਰੀਆਂ ਰਹਿ ਰਹੀਆਂ, ਹੁਣ ਉਹਨਾਂ ਦੀ ਮਾਨਸਿਕ ਜਿਹੜੀ ਸਮਾਜਿਕ ਸਾਰੀ ਕੀ ਸਥਿਤੀ ਹੈਗੀ ਹੈ?
ਉਹ ਤਾਂ ਇਹ ਹੈ ਨਾ ਸਰ ਕਿ ਜਦੋਂ ਉਹਨਾਂ ਨੂੰ ਮੰਦਰ ਦੇ ਵਿੱਚ ਦਾਨ ਦਿੱਤਾ ਜਾਂਦਾ, ਮੰਦਰ ਵਿੱਚ ਦਾਨ ਦੇਣ ਤੋਂ ਬਾਅਦ ਥੋੜ੍ਹਾ ਸਮਾਂ ਮੰਦਰ ਉਹਨਾਂ ਨੂੰ ਅਡੋਪਟ ਕਰਦਾ ਔਰ ਥੋੜ੍ਹੀ ਦੇਰ ਵਿੱਚ ਰੱਖਦੇ ਆ, ਪੁਜਾਰੀ ਆਪਦੀ ਸਹੂਲੀਅਤ ਦੇ ਅਕੋਰਡਿੰਗ ਉਹਨਾਂ ਨੂੰ ਵਰਤ ਲੈਂਦੇ ਆ।
ਹੂੰ ਹੂੰ
ਜਦੋਂ ਪ੍ਰੈਗਨੈਂਟ ਹੋ ਜਾਂਦੀਆਂ ਨੇ ਜਾਂ ਫਿਰ ਕੋਈ ਹੋਰ ਸਮੱਸਿਆ ਉਹਨਾਂ ਨੂੰ ਆ ਜਾਂਦੀ ਆ, ਤਾਂ ਉਦੋਂ ਉਹਨਾਂ ਨੂੰ ਮੰਦਰ ਤੋਂ ਅਲੱਗ ਕਰ ਦਿੱਤਾ ਜਾਂਦਾ।
ਹੂੰ
ਇਹ ਮੰਦਰ ਦੇ ਪੁਜਾਰੀ ਡਿਸਾਈਡ ਕਰਦੇ ਆ ਕਿ ਉਹਨੂੰ ਜਿਹੜਾ ਖਾਣ ਪੀਣ ਦੇ ਲਈ ਜਾਂ ਸਰਵਾਈਵ ਕਰਨ ਦੇ ਲਈ ਕੁਛ ਤਨਖਾਹ ਦੇਣੀ ਆ ਜਾਂ ਨਹੀਂ ਦੇਣੀ ਆ। ਜੇਕਰ ਉਹ ਤਨਖਾਹ ਦਿੰਦੇ ਆ ਤਾਂ ਉਹਨੇ 'ਚ ਗੁਜ਼ਾਰਾ ਕਰਦੀਆਂ ਨੇ, ਜੇਕਰ ਨਹੀਂ ਦਿੰਦਾ ਤਾਂ ਫਿਰ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਕਿ ਉਹ ਬਾਹਰ ਜਾ ਕੇ ਕੋਈ ਅਲੱਗ ਤਰ੍ਹਾਂ ਦਾ ਕੋਈ ਕੰਮ ਕਰਦੀਆਂ ਨੇ, ਜਿਹਦੇ ਵਿੱਚ ਜਿਹੜਾ ਪ੍ਰੋਸਟੀਟਿਊਸ਼ਨ ਦਾ ਕੰਮ ਆ ਉਹ ਸਭ ਤੋਂ ਵੱਧ ਚੱਲ ਰਿਹਾ ਹੈਗਾ। ਜਾਂ ਫਿਰ ਇਹ ਹੋ ਸਕਦਾ ਕਿ ਕੋਈ ਨਾ ਕੋਈ ਕੁਲੀਨ ਵਰਗ ਦਾ ਬੰਦਾ ਮੰਦਰ ਵਿੱਚ ਉਸ ਦੇਵਦਾਸੀ ਨੂੰ ਕਿਸੇ ਵੀ ਮੰਦਰ ਦੇ ਅਥਾਰਟੀ ਕੋਲੋਂ ਖਰੀਦ ਕੇ ਲੈ ਕੇ ਕੁਝ ਸਮੇਂ ਦੇ ਲਈ ਲੈ ਕੇ ਜਾ ਸਕਦਾ ਹੈਗਾ, ਜਿੱਥੇ ਫਿਰ ਉਹ ਪ੍ਰੋਸਟੀਟਿਊਸ਼ਨ ਦੇ ਵਿੱਚ ਹੌਲੀ ਹੌਲੀ ਧੱਸਦੀਆਂ ਜਾਂਦੀਆਂ ਨੇ।
ਨਹੀਂ, ਹੁਣ ਜਿਹੜਾ ਇਹ ਖਰੀਦੋ ਫਰੋਖਤ ਵਾਲਾ, ਜਿਵੇਂ ਅਮੀਰ ਬੰਦਾ, ਤਕੜਾ ਬੰਦਾ, ਉਹ ਅੱਜ ਵੀ ਇਹ ਚੀਜ਼ ਚੱਲ ਰਹੀ ਹੈ ਵੀ ਖਰੀਦ ਲੈਂਦਾ ਜਾਂ ਕੋਈ ਹੋਰ ਇਹਦਾ ਸਿਸਟਮ ਹੈਗਾ?
ਹਾਂਜੀ। ਅੱਜ ਈਵਨ then ਮੇਰੀ ਰਿਸਰਚ ਅਕੋਰਡਿੰਗ ਤਾਂ ਸਰ ਅੱਜ ਖਰੀਦੋ ਫਰੋਖਤ ਵਾਲਾ ਕੰਮ ਆ ਜਿਹੜਾ ਉਹ ਜ਼ਿਆਦਾ ਚੱਲ ਰਿਹਾ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਉਹ ਇੱਕ ਦੋ ਦਿਨਾਂ ਦੇ ਜਾਂ ਕੁਝ ਦਿਨਾਂ ਦੇ ਫੰਕਸ਼ਨ ਹੁੰਦੇ ਸੀ ਰਾਜੇ ਮਹਾਰਾਜਿਆਂ ਦੇ ਘਰਾਂ ਦੇ ਵਿੱਚ, ਤਾਂ ਉਹ ਉਹਨਾਂ ਕੁ ਉੱਥੇ ਕਰਕੇ ਆਉਂਦੀਆਂ ਸੀ। ਅੱਜ ਉਹ ਸਿਸਟਮ ਨਹੀਂ ਹੈ। ਅੱਜ ਜੇਕਰ ਕੋਈ ਮੇਲ ਮੈਂਬਰ ਉਹਨਾਂ ਨੂੰ ਖਰੀਦਦਾ ਤਾਂ ਉਹ ਉਹਨਾਂ ਨੂੰ 2-3 ਸਾਲ ਆਪਣੇ ਕੋਲ ਰੱਖਣ ਦੇ ਲਈ ਖਰੀਦਦਾ ਹੈ, ਪਰ ਜਦੋਂ ਉਹ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹ ਵਾਪਸ ਉਹਨੂੰ ਛੱਡ ਦਿੰਦੇ ਆ।
ਹੂੰ
ਉਹ ਪੈਟਰਨ ਬਣ ਕੇ ਉਹਨਾਂ ਨੂੰ ਖਰੀਦਦੇ ਆ। ਇਹਨਾਂ ਦਾ ਇੱਕ ਤੁਸੀਂ ਕਹਿ ਲਓ ਕਿ ਇੱਕ ਸਿਸਟਮ ਅਜਿਹਾ ਇਹਨਾਂ ਨੇ ਸੈਟਅਪ ਕੀਤਾ ਹੋਇਆ, ਜਿਸ ਸਿਸਟਮ ਦੇ ਅਕੋਰਡਿੰਗ ਮੰਦਰ ਦਾ ਪੁਜਾਰੀ ਜਾਂ ਕੋਈ ਵੀ ਅਥਾਰਟੀ, ਇਹ ਜ਼ਰੂਰੀ ਨਹੀਂ ਹੈ ਕਿ ਪੁਜਾਰੀ ਹੋਵੇ ਤਾਂ ਕੋਈ ਵੀ ਅਥਾਰਟੀ ਹੋ ਸਕਦੀ ਹੈ, ਜਿਵੇਂ ਕੋਈ ਮੇਨ ਦੇਵਦਾਸੀ ਹੀ ਹੋਵੇ, ਉਹ ਜਦੋਂ ਲੋਕਲ ਲੈਂਡ 'ਤੇ ਘੁੰਮਦੀਆਂ ਫਿਰਦੀਆਂ ਨੇ ਤਾਂ ਉਹ ਦੇਖ ਲੈਂਦੀਆਂ ਨੇ ਕਿ ਕਿਸ ਘਰ ਨੂੰ ਕਿਸ ਚੀਜ਼ ਦੀ ਜ਼ਰੂਰਤ ਆ ਜਾਂ ਕਿਸ ਘਰ 'ਚ ਕੀ ਮਜਬੂਰੀ ਚੱਲ ਰਹੀ ਹੈ, ਤਾਂ ਉਹ ਫਿਰ ਉਸ ਘਰ ਨਾਲ ਕੰਟੈਕਟ ਕਰਦੀਆਂ ਨੇ। ਉਹਦੇ ਤੋਂ ਇਹ ਡਿਮਾਂਡ ਕਰਦੀਆਂ ਨੇ ਕਿ ਤੁਹਾਡੇ ਘਰੇ ਆ ਛੋਟੀ ਬੱਚੀ ਹੈਗੀ ਹੈ, ਜੇਕਰ ਤੁਸੀਂ ਇਹਨੂੰ ਮੰਦਰ 'ਚ ਦਾਨ ਕਰਦੇ ਹੋ ਤਾਂ ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆ ਜਾਊਗੀ। ਉਹ ਸੁੱਖ ਸਮਰਿੱਧੀ ਕਿਸ ਤਰ੍ਹਾਂ ਆਉਂਦੀ ਹੈ, ਉਹਦਾ ਕਾਰਨ ਇਹ ਹੈ ਕਿ ਉਹ ਦੇਵਦਾਸੀ, ਜਿਹੜੀ ਮੇਨ ਦੇਵਦਾਸੀ ਆ ਜਾਂ ਕੋਈ ਵੀ ਅਥਾਰਟੀ ਆ, ਉਹ ਉਸ ਬੱਚੇ ਨੂੰ ਦਾਨ ਕਰਵਾ ਦਿੰਦੀ ਹੈ ਬੱਚੀ ਨੂੰ, ਔਰ ਜਿਸ ਲਈ ਉਹ ਦਾਨ ਕਰਵਾਉਂਦੀ ਆ ਉਸ ਪਰਸਨ ਤੋਂ ਉਹ ਪੈਸੇ ਲੈ ਕੇ ਅੱਗੇ ਉਹਨੂੰ ਦੇ ਦਿੰਦੀ ਹੈ।
ਜਿਹੜੀਆਂ
ਇਸ ਤਰ੍ਹਾਂ ਇਹ ਇੱਕ ਬਹੁਤ ਜਗ੍ਹਾਵਾਂ 'ਤੇ ਚੱਲ ਰਿਹਾ ਕੰਪਲੀਕੇਟਡ ਜਿਹਾ ਸਿਸਟਮ ਆ, ਜਿਹਦੇ ਵਿੱਚ ਉਹਨਾਂ ਨੇ ਬਹੁਤ ਤਰ੍ਹਾਂ ਦੇ ਰਾਹ ਲੱਭੇ ਹੋਏ ਆ ਕਿ ਇਸ ਚੀਜ਼ ਨੂੰ ਜਸਟੀਫਾਈ ਕੀਤਾ ਜਾ ਸਕੇ।
ਮੰਨ ਲਓ ਜਿਹੜੇ ਦੇਵਦਾਸੀ ਜਾਂ ਕੋਈ ਵੀ ਅਥਾਰਟੀ ਹੈ, ਉਹ ਪਿੰਡਾਂ 'ਚ ਜਾਂਦੇ ਆ, ਜਿਹੜੀ ਸਟੇਟਾਂ 'ਚ ਤੁਸੀਂ ਗੱਲ ਕਰਦੇ ਹੋ, ਤਾਂ ਉੱਥੋਂ ਉਹ ਲੋਕਾਂ ਨੂੰ ਲੱਭਦੇ ਆ, ਮਤਲਬ ਲੜਕੀਆਂ ਨੂੰ ਲੱਭਦੇ ਆ, ਤੁਸੀਂ ਇਹੀ ਕਹਿ ਰਹੇ ਹੋ?
ਹਾਂਜੀ ਹਾਂਜੀ, ਕਿਉਂਕਿ ਅੱਜ ਦੀ ਕੰਡੀਸ਼ਨ ਐਵੇਂ ਦੀ ਨਾ ਕਿ ਉਹ ਆਬਜ਼ਰਵ ਕਰਦੇ ਆ, ਆਬਜ਼ਰਵ ਕਰਕੇ ਉਹ ਦੇਖ ਲੈਂਦੇ ਆ, ਜਾਂ ਤਾਂ ਫਿਰ ਸਰ ਐਵੇਂ ਹੁੰਦਾ ਕਿ ਲੋਕਾਂ ਦੇ ਘਰਾਂ 'ਚ ਪ੍ਰੋਬਲਮਸ ਤਾਂ ਤੁਹਾਨੂੰ ਪਤਾ ਹੀ ਹੈ ਚੱਲਦੀਆਂ ਰਹਿੰਦੀਆਂ ਨੇ, ਇਕਨੋਮਿਕਲੀ ਵੀ ਆਪਾਂ ਬਹੁਤ ਵੀਕ ਹੋ ਚੁੱਕੇ ਹਾਂ, ਮਹਿੰਗਾਈ ਇੰਨੀ ਵਧੀ ਹੋਈ ਆ, ਤਾਂ ਉਹਦੇ ਕਰਕੇ ਇਹ ਚੀਜ਼ ਆ ਜਾਂਦੀ ਹੈ ਕਿ ਕਿਸੇ ਨਾ ਕਿਸੇ ਘਰ ਨੂੰ ਕੋਈ ਨਾ ਕੋਈ ਲੋੜ ਹੁੰਦੀ ਆ।
ਹੂੰ ਹੂੰ ਹੂੰ
ਮੋਸਟਲੀ ਤਾਂ ਆਪਾਂ ਲੋਕ ਨਾ ਇਸ ਚੀਜ਼ 'ਚ ਬਹੁਤ ਫਸੇ ਹੋਏ ਆ ਕਿ ਕਿਸੇ ਵੀ ਧਾਰਮਿਕ ਜਗ੍ਹਾ 'ਤੇ ਜਾਓ, ਮੰਨਤ ਮੰਗੋ ਤੇ ਉਹਦੇ ਬਦਲੇ ਕੁਛ ਨਾ ਕੁਛ ਉਸ ਧਾਰਮਿਕ ਜਗ੍ਹਾ ਨੂੰ ਚੜਾਓ, ਜ਼ਰੂਰੀ ਆ ਇਹ।
ਹੂੰ ਹੂੰ
ਤਾਂ ਉਹ ਚੀਜ਼ ਉਹ ਫਿਰ ਮੈਨੀਪੂਲੇਟ ਕਰਦੀ ਆ ਸਾਹਮਣੇ ਵਾਲੇ ਦੇ ਦਿਮਾਗ ਨੂੰ ਕਿ ਜੇ ਤੁਸੀਂ ਬੱਚੀ ਦਾਨ ਕਰੋਗੇ ਤਾਂ ਤੁਸੀਂ ਤਾਂ ਬਹੁਤ ਵੱਡੀ ਚੀਜ਼ ਦਾਨ ਕਰਤੀ, ਜਿਹਦੇ ਨਾਲ ਤੁਸੀਂ ਕੋਈ ਵੀ ਆਪਦੀ ਮੰਨਤ ਆ ਜਿਹੜੀ ਉਹ ਪੂਰੀ ਕਰਾ ਸਕਦੇ ਹੋ।
ਉਹ ਜਿਵੇਂ ਧਾਰਮਿਕ ਜਗ੍ਹਾ ਤੋਂ ਬਿਨਾਂ ਵੀ ਕੋਈ ਜਗ੍ਹਾ ਹੈਗੀ ਹੈ ਜਿੱਥੇ ਇਕੱਠੇ ਰਹਿ ਰਹੀਆਂ ਹੋਣ ਦੇਵਦਾਸੀਆਂ, ਕੋਈ ਜਗ੍ਹਾ?
ਹਾਂਜੀ, ਹੁਣ ਤਾਂ ਈਵਨ then ਇੰਨੀ ਕਿ ਇਹਨਾਂ ਦੀ ਸੰਖਿਆ ਵੱਧ ਗਈ ਆ, ਜਿਵੇਂ ਬੈਂਗਲੁਰੂ ਦੇ ਨੇੜੇ ਸੌਣਦਿੱਤੀ ਇੱਕ ਪਿੰਡ ਹੈ ਜਿਹੜਾ ਪੂਰਾ ਹੀ ਦੇਵਦਾਸੀਆਂ ਦਾ ਬਣ ਚੁੱਕਿਆ ਇੱਕ ਤਰ੍ਹਾਂ ਨਾਲ, ਉੱਥੇ ਸਾਰੀਆਂ ਹੀ ਦੇਵਦਾਸੀਆਂ ਰਹਿੰਦੀਆਂ ਨੇ, ਕਿਉਂਕਿ ਮੰਦਰਾਂ ਦੇ ਵਿੱਚ ਇਹਨਾਂ ਦੀ ਸੰਖਿਆ ਇੰਨੀ ਕੁ ਵੱਧ ਗਈ ਸੀ ਔਰ ਮੰਦਰ ਵੀ ਪੂਰੀ ਤਰ੍ਹਾਂ ਇਹਨਾਂ ਨੂੰ ਨਹੀਂ ਰੱਖ ਸਕਦੇ ਸੀ, ਵੱਡੀ ਸੰਖਿਆ ਦੇ ਵਿੱਚ ਇਹਨਾਂ ਨੂੰ ਰੱਖਣਾ ਵੀ ਔਖਾ ਸੀ, ਇਸ ਲਈ ਇਹਨਾਂ ਨੂੰ ਹੌਲੀ ਹੌਲੀ ਜਗ੍ਹਾ ਜਿਹੜੀ ਆ ਉਹ ਅਲੱਗ ਲੈਣੀ ਪਈ, ਤਾਂ ਪਿੰਡ ਆ ਇਹਨਾਂ ਦੇ ਜਿਹੜੇ ਉਹ ਮੋਸਟਲੀ ਹੁਣ ਵਸਣੇ ਸ਼ੁਰੂ ਹੋ ਗਏ ਆ।
ਜੇ ਆਪਾਂ ਥੋੜ੍ਹੇ ਪਿਛਲੇ ਸਾਲਾਂ ਦੀ ਗੱਲ ਕਰੀਏ, ਜਿਵੇਂ ਪ੍ਰਥਾ ਤੋਂ ਸ਼ੁਰੂ ਤੋਂ ਬਾਅਦ ਜਿਵੇਂ ਕਾਫੀ ਲੰਮਾ ਸਮਾਂ ਪ੍ਰਥਾ ਚੱਲੀ, ਤਾਂ ਜਿਹੜੀ ਇਹਦੇ 'ਚ ਕਿਹੜੇ ਵਰਗ ਦੀਆਂ ਔਰਤਾਂ ਜ਼ਿਆਦਾ ਫਿਰ ਸੀਗੀਆਂ ਜੀ?
ਅੱਜ ਕੱਲ੍ਹ ਤਾਂ ਜ਼ਿਆਦਾਤਰ ਦਲਿਤ ਵਰਗ ਜਾਂ ਟਰਾਈਬਲ ਏਰੀਆ ਦੇ ਵਿੱਚ ਆਪਾਂ ਦੇਖੀਏ ਤਾਂ ਕਬੀਲੇ ਆ ਜਿਹੜੇ ਉਹ ਆਪਦੀਆਂ ਬੱਚਿਆਂ ਨੂੰ ਦਾਨ ਕਰਦੇ ਆ, ਪਰ ਮੋਸਟਲੀ ਅੱਜ ਕੱਲ੍ਹ ਦਲਿਤ ਵਰਗ ਦੀਆਂ ਔਰਤਾਂ, ਲੋਅਰ ਕਾਸਟ ਗਰਲਜ਼ ਆ ਜਿਹੜੀਆਂ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਇਸ ਕੰਮ ਦੇ ਵਿੱਚ ਲਿਆਂਦਾ ਜਾ ਰਿਹਾ, ਪ੍ਰਥਾ ਦੇ ਵਿੱਚ ਲਿਆਂਦਾ ਜਾ ਰਿਹਾ। ਔਰ ਇਹਦੇ ਵਿੱਚ ਕਾਰਨ ਫਿਰ ਸੇਮ ਉਹੀ ਆ ਜਾਂਦੇ ਆ ਕਿ ਜਿਹੜੀਆਂ ਲੋਅਰ ਕਾਸਟਾਂ ਨੇ ਉਹਨਾਂ ਨੂੰ ਬਹੁਤ ਜ਼ਰੂਰਤ ਹੈ ਇਕਨੋਮਿਕਲੀ ਉੱਪਰ ਚੱਕਣ ਦੀ, ਹਾਂਜੀ, ਜਿਸ ਕਾਰਨ ਫਿਰ ਉਹ ਇਸ ਪ੍ਰਥਾ ਦੇ ਵੱਲ ਆਪਣੇ ਆਪ ਮੂਵ ਕਰ ਰਹੀਆਂ।
ਆਰਥਿਕ ਤੌਰ 'ਤੇ ਉਹ। ਹੂੰ ਹੂੰ
ਦੂਸਰਾ ਕਾਰਨ ਇਹ ਵੀ ਹੋ ਸਕਦਾ ਕਿ ਜਿਹੜੀਆਂ ਦੇਵਦਾਸੀਆਂ ਨੇ, ਜੋ ਆਲਰੇਡੀ ਦੇਵਦਾਸੀਆਂ ਹੈਗੀਆਂ, ਤਾਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਕਿ ਉਹ ਕਿਸੇ ਬੱਚੀ ਨੂੰ ਇਸ ਕੰਮ ਦੇ ਵਿੱਚ ਲੈ ਕੇ ਆਉਣ, ਫੇਰ ਹੀ ਉਹਨਾਂ ਦੀਆਂ ਅੰਤਿਮ ਰਿਚੁਅਲਸ ਆ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ।
ਹੂੰ
ਜੇਕਰ ਉਹ ਕਿਸੇ ਨੂੰ ਵੀ ਇਸ ਮੰਦਰ ਨੂੰ ਦਾਨ ਨਹੀਂ ਕਰਦੀਆਂ ਜਾਂ ਇਸ ਪ੍ਰਥਾ ਵਿੱਚ ਦਾਨ ਨਹੀਂ ਕਰਦੀਆਂ, ਤਾਂ ਉਹਨਾਂ ਦੀ ਜਿਹੜੀ ਅੰਤਿਮ ਰਸਮਾਂ ਨੇ ਉਹਨਾਂ ਦੇ ਮਰਨ ਤੋਂ ਬਾਅਦ ਉਹ ਨਹੀਂ ਹੋਣਗੀਆਂ।
ਹੂੰ ਹੂੰ
ਕਿਹਾ ਇਹ ਜਾਂਦਾ ਕਿ ਜਿਹੜਾ ਧਾਰਮਿਕ ਵਿਸ਼ਵਾਸ ਹੈ ਕਿ ਇੱਕ ਦੇਵਦਾਸੀ ਜਦੋਂ ਉਹਦੀ ਡੈਥ ਹੁੰਦੀ ਆ ਤਾਂ ਉਹਦੀ ਮਤਲਬ ਡੈੱਡ ਬੋਡੀ ਨੂੰ ਜਲਾਉਣ ਦੇ ਲਈ ਜਿਹੜੀ ਅਗਨੀ ਯੂਜ਼ ਕੀਤੀ ਜਾਊਗੀ, ਉਹ ਮੰਦਰ ਦੇ ਅੰਦਰ ਜਿਹੜਾ ਅਡੋਲ ਹੈ, ਜਿਹੜੀ ਮੂਰਤੀ ਹੈ, ਉਹਦੇ ਕੋਲ ਜਗ ਰਹੇ ਦੀਵੇ ਤੋਂ ਲੈਣੀ ਪਏਗੀ, ਫਿਰ ਉਹਦੀ ਮੁਕਤੀ ਹੋਏਗੀ, ਅਦਰਵਾਈਜ਼ ਮੁਕਤੀ ਨਹੀਂ ਹੋਏਗੀ।
ਹੂੰ ਹੂੰ
ਔਰ ਇਹ ਅੱਗ ਉਹਨੂੰ ਉਦੋਂ ਮਿਲੇਗੀ ਜਦੋਂ ਉਹ ਆਲਰੇਡੀ ਆਪਣੀ ਜਗ੍ਹਾ ਤੇ ਦੂਸਰੀ ਬੱਚੀ ਨੂੰ ਦਾਨ ਕਰੇਗੀ।
ਹੂੰ
ਜੇ ਨਹੀਂ ਕਰੇਗੀ ਤਾਂ ਉਹਦੀ ਲਾਸ਼ ਆ ਜਿਹੜੀ ਉਹ ਖੁੱਲ੍ਹੇ 'ਚ ਸਿੱਟ ਦਿੱਤੀ ਜਾਏਗੀ।
ਹੁਣ ਫਿਰ ਕਿੰਨੇ ਰਾਜਾਂ 'ਚ ਭਾਰਤ ਦੇ ਚੱਲ ਰਿਹਾ ਜੀ ਪ੍ਰਥਾ ਇਹ ਸਾਰੀ?
ਸਰ ਮੇਨ ਤਾਂ ਪੰਜ ਹੀ ਹੈ, ਜਿਨ੍ਹਾਂ ਵਿੱਚੋਂ ਇਹ ਕਿਹਾ ਜਾਂਦਾ ਕਿ ਉੜੀਸਾ ਵਿੱਚ ਖਤਮ ਹੋ ਚੁੱਕੀਆਂ ਨੇ, ਪਰ ਜਿੰਨਾ ਕੁ ਮੈਂ ਰਿਸਰਚ ਅੰਦਰ ਗਈ ਹਾਂ ਤਾਂ ਮੈਨੂੰ ਲੱਗਦਾ ਕਿ ਹਾਲੇ ਵੀ ਇਹ ਖਤਮ ਨਹੀਂ ਹੋਈਆਂ।
ਹੂੰ ਹੂੰ
ਐਕਟ ਤਾਂ ਬਹੁਤ ਸਾਰੇ ਬਣੇ ਹੋਏ ਆ ਸਰ। 1934 ਦੇ ਵਿੱਚ ਪਹਿਲਾ ਐਕਟ ਆਇਆ ਸੀ, ਬੰਬੇ ਐਕਟ ਆਇਆ ਸੀਗਾ, ਫਿਰ 50 ਦੇ ਵਿੱਚ ਵੀ ਆਏ act, Karnataka act, Maharashtra act. ਇਹ ਸਾਰੇ ਐਕਟ ਦੇ ਵਿੱਚ ਤਾਂ ਇਹਨਾਂ ਦੀ ਐਕਸਪਲੇਨੇਸ਼ਨ ਦਿੱਤੀ ਗਈ ਹੈ ਕਿ ਹੁੰਦੀਆਂ ਕੀ ਨੇ, ਫਿਰ ਇਹਨਾਂ ਤੋਂ ਬਚਣ ਦੇ ਲਈ ਇਹਨਾਂ ਨੂੰ ਕੀ ਕੀਤਾ ਜਾਂਦਾ, ਔਰ ਰੀਹੈਬਿਲਿਟੇਸ਼ਨ ਦਾ ਜਿਹੜਾ ਸਿਸਟਮ ਆ ਉਹ ਵੀ ਦਿੱਤਾ ਗਿਆ ਕਿ ਇਹਨਾਂ ਨੂੰ ਇਸ ਪ੍ਰਥਾ ਚੋਂ ਕੱਢ ਕੇ ਦੂਸਰੇ ਕਿਸੇ ਕੰਮ ਵੱਲ ਆ ਜਿਹੜਾ ਮੂਵ ਕੀਤਾ ਜਾਵੇ।
ਕੀ ਕਹਿੰਦੇ ਐਕਟ ਜੀ ਉਹ?
ਜੇਕਰ ਕੋਈ ਸਜ਼ਾਵਾਂ ਵੀ ਦਿੱਤੀਆਂ ਹੋਈਆਂ ਨੇ ਕਿ ਜੇਕਰ ਕੋਈ ਪਰਸਨ ਪਾਇਆ ਜਾਂਦਾ ਕਿਸੇ ਬੱਚੀ ਨੂੰ ਦਾਨ ਦਿੰਦਾ ਜਾਂ ਕਿਸੇ ਦੇਵਦਾਸੀ ਨਾਲ ਛੇੜਖਾਨੀ ਕਰਦਾ ਤਾਂ ਉਹਨੂੰ ਸਜ਼ਾ ਵੀ ਦਿੱਤੀ ਜਾਊਗੀ ਔਰ ਜੁਰਮਾਨਾ ਵੀ ਲਾਇਆ ਜਾਏਗਾ।
ਤੁਸੀਂ ਜਿਹੜੀ ਜਗ੍ਹਾ ਤੇ ਗਏ, ਐਮਪੀ ਗਏ ਜਾਂ ਹੋਰ ਥਾਵਾਂ ਤੇ, ਉੱਥੋਂ ਦਾ ਜਿਹੜਾ ਸਿਸਟਮ ਹੈ, ਪ੍ਰਸ਼ਾਸਨ ਹੈ, ਸਰਕਾਰ ਇਸ ਬਾਰੇ ਕੁਝ ਕਰ ਰਹੀ ਹੈ, ਲੱਗਿਆ ਤੁਹਾਨੂੰ ਕਿਤੇ?
ਹਾਂਜੀ ਸਰ, ਜਿਹੜੇ ਐਕਟ ਹੈ ਜਾਂ ਰਿਹੈਬਿਲਿਟੇਸ਼ਨ ਸੈਂਟਰਸ ਬਣੇ ਆ ਉਹ ਸਰਕਾਰ ਦੀ ਪਹਿਲ ਹੈ, ਪਰ ਸਰ ਸਰਕਾਰ ਖੁਦ ਆ ਕੇ ਨਹੀਂ ਨਾ ਇਸ ਚੀਜ਼ ਨੂੰ ਇੰਪਲੀਮੈਂਟ ਕਰ ਸਕਦੀ। ਇੰਪਲੀਮੈਂਟ ਤਾਂ ਸੁਸਾਇਟੀ ਨੇ ਕਰਨਾ ਹੁੰਦਾ ਨਾ ਸਰ, ਸੁਸਾਇਟੀ ਕਰੇਗੀ ਫੇਰ ਹੀ ਇੰਪਲੀਮੈਂਟ ਹੋਏਗਾ।
ਹੂੰ
ਔਰ ਸਭ ਤੋਂ ਵੱਡੀ ਚੀਜ਼ ਇਹ ਆ ਕਿ ਜਿਹਦੇ ਲਈ ਐਕਟ ਬਣੇ ਆ, ਜਦੋਂ ਉਹ ਖੁਦ ਉਹਨਾਂ ਐਕਟਸ ਬਾਰੇ ਜਾਣਕਾਰੀ ਨਹੀਂ ਰੱਖਦੇ ਜਾਂ ਜੇਕਰ ਜਾਣਕਾਰੀ ਰੱਖਦੇ ਵੀ ਆ ਤਾਂ ਉਹ ਫਿਰ ਵੀ ਉਸ ਨੂੰ ਇੰਪਲੀਮੈਂਟ ਨਹੀਂ ਕਰ ਪਾ ਰਹੇ ਆ, ਤਾਂ ਸਰਕਾਰ ਬਿਲਕੁਲ ਨਹੀਂ ਨਾ ਇਹਦੇ 'ਚ ਆ ਕੇ ਕਰ ਸਕਦੀ ਕਿ ਹਾਂ ਸਰਕਾਰ ਹੀ ਸਭ ਕੁਝ ਕਰੇਗੀ। ਸਰਕਾਰ ਦਾ ਜੋ ਰੋਲ ਹੈ ਉਹ ਇਹ ਹੈ ਕਿ ਉਹਨਾਂ ਨੇ
ਨਹੀਂ, ਲੋਕਲ ਪ੍ਰਸ਼ਾਸਨ ਦੀ ਗੱਲ ਕਰਦੇ ਨੇ, ਜਿਵੇਂ ਹੁਣ ਜਿਹੜੇ ਜ਼ਿਲ੍ਹੇ 'ਚ ਵਾਪਰ ਰਿਹਾ ਉੱਥੋਂ ਦੇ ਡਿਪਟੀ ਕਮਿਸ਼ਨਰ ਜਾਂ ਜੋ ਵੀ ਸੀਨੀਅਰ ਆਲਾ ਅਧਿਕਾਰੀ ਹੁੰਦੇ ਆ।
ਸਰ ਉਹ ਪ੍ਰੋਬਲਮ ਉੱਥੇ ਆ ਗਈ ਨਾ ਕਿ ਜੇਕਰ ਕੋਈ ਉਸ ਚੀਜ਼ ਦੀ ਕੰਪਲੇਂਟ ਕਰੇਗਾ, ਮੰਨ ਲਓ ਕਿਸੇ ਬੱਚੇ ਨਾਲ ਕੋਈ ਰੇਪ ਹੋਇਆ, ਜੇ ਉਸ ਬੱਚੇ ਦੀ ਕੰਪਲੇਂਟ ਹੀ ਨਹੀਂ ਕੀਤੀ ਜਾ ਰਹੀ ਤਾਂ ਪ੍ਰਸ਼ਾਸਨ ਵੀ ਕੀ ਕਰੇਗਾ?
ਹੂੰ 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 ਹੂੰ
ਤਾਂ ਪਹਿਲ ਪਹਿਲਾਂ ਸੁਸਾਇਟੀ 'ਚ ਹੋਏਗੀ, ਸੁਸਾਇਟੀ ਕਰੇਗੀ ਜਾਂ ਉਹ ਜੋ ਇਸ ਚੀਜ਼ ਦੇ ਨਾਲ ਸਫਰ ਕਰ ਰਿਹਾ ਉਹ ਕਰੇਗਾ, ਪਰ ਉਹਨਾਂ ਨੂੰ ਇਹਨਾਂ ਬਾਰੇ ਪਤਾ ਹੀ ਨਹੀਂ ਹੈ।
ਹੂੰ
ਤਾਂ ਜਿਹੜੀ ਚੀਜ਼ ਪੋਸੀਬਲ ਹੋ ਸਕਦੀ ਉਹ ਇਹ ਹੋ ਸਕਦੀ ਹੈ ਕਿ ਉਹਨਾਂ ਲਈ ਸੈਮੀਨਾਰਸ ਕਰਾਏ ਜਾਣ, ਉਹਨਾਂ ਦੇ ਕਾਨਫਰੰਸਸ ਰੱਖੇ ਜਾਣ, ਉਹਨਾਂ ਨੂੰ ਜਾਣਕਾਰੀ ਉਪਲਬਧ ਕਰਾਈ ਜਾ ਸਕੇ ਕਿ ਉਹਨਾਂ ਨੂੰ ਸੁਸਾਇਟੀ ਦੇ ਵਿੱਚ ਅੱਜ ਇੱਕ ਜਗ੍ਹਾ ਮਿਲੀ ਹੋਈ ਹੈ ਐਕਟਸ ਦੇ ਥਰੂ, ਉਹ ਸਭ ਚੀਜ਼ਾਂ ਲੈ ਸਕਦੇ ਆ। ਜਿਵੇਂ ਐਕਟਾਂ ਦੇ ਥਰੂ ਉਹਨਾਂ ਨੂੰ ਇਹ ਚੀਜ਼ ਦਿੱਤੀ ਗਈ ਹੈ ਕਿ ਜਿਸ ਬੱਚੇ ਨੂੰ ਉਹ ਪੈਦਾ ਕਰ ਚੁੱਕੀਆਂ ਨੇ, ਉਹ ਜਿਸ ਪੈਟਰਨ ਦੇ ਥਰੂ ਪੈਦਾ ਹੋਇਆ, ਜਿਸ ਮਤਲਬ ਮਾਲਕ ਦੇ ਥਰੂ ਉਹ ਪੈਦਾ ਹੋਇਆ, ਉਹ ਬੱਚਾ ਉਸ ਮਾਲਕ ਦੀ ਪ੍ਰਾਪਰਟੀ 'ਚੋਂ ਹਿੱਸਾ ਲੈ ਸਕਦਾ, ਪਰ ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੀ ਨਹੀਂ ਹੈ।
ਹੂੰ। ਕੋਈ ਜਦੋਂ ਤੁਸੀਂ ਰਿਸਰਚ ਕਰ ਰਹੇ ਸੀ, ਕੋਈ NGO ਜਾਂ ਸੰਸਥਾ ਇਸ ਵਿਸ਼ੇ ਤੇ ਕੋਈ ਕੰਮ ਕਰਦੀ ਤੁਹਾਨੂੰ ਮਿਲੀ ਉਸ ਕਿਸੇ ਸਟੇਟ 'ਚ?
ਹਾਂਜੀ ਸਰ, ਬਹੁਤ ਸਾਰੀਆਂ NGOs ਨੇ ਜਿਹੜੀਆਂ ਇਸ ਚੀਜ਼ ਉੱਪਰ ਕੰਮ ਕਰ ਰਹੀਆਂ ਨੇ ਔਰ ਅੱਛਾ ਕੰਮ ਕਰ ਰਹੀਆਂ ਨੇ।
ਹੂੰ
ਜਿਵੇਂ ਆਪਣਾ ਘਰ ਇੱਕ ਹੈਗੀ ਆ NGO ਜੋ ਇਸ ਉੱਪਰ ਆਪਣਾ ਵਰਕ ਕਰ ਰਹੀ ਆ।
ਹੂੰ
ਪਰ ਸੁਸਾਇਟੀ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ ਨਾ ਸਰ ਕਿ ਜੋ ਲੋਕ ਧਰਮ ਨੂੰ ਬਹੁਤ ਹੀ ਮਤਲਬ ਸੌੜੀ ਸੋਚ ਨਾਲ ਲੈ ਕੇ ਚੱਲਦੇ ਆ, ਉਹ ਲੋਕ ਰੁਕਾਵਟ ਬਣਦੇ ਹੀ ਬਣਦੇ ਆ।
ਹੂੰ ਹੂੰ
ਸੁਸਾਇਟੀ 'ਚ ਸੁਧਾਰ ਇਸ ਕਰਕੇ ਨਹੀਂ ਆ ਰਿਹਾ ਕਿਉਂਕਿ ਧਰਮ ਦੇ ਮਾਇਨੇ ਬਦਲ ਗਏ।
ਹੂੰ
ਧਰਮ ਨੂੰ ਲੋਕ ਆਪਣੇ ਫਾਇਦੇ ਲਈ ਵੱਧ ਯੂਜ਼ ਕਰਨ ਲੱਗ ਗਏ।
ਹੂੰ
ਧਰਮ ਜੋ ਅਸਲ ਦੇ ਵਿੱਚ ਸੀ ਉਹ ਬਿਲਕੁਲ ਅੱਜ ਤਾਂ ਹੈ ਹੀ ਨਹੀਂ ਹੈ ਕਿਤੇ ਵੀ।
ਹੂੰ
ਕਿਤੇ ਵੀ ਧਰਮ ਦੀ ਪਰਿਭਾਸ਼ਾ ਤੁਹਾਨੂੰ ਉਹ ਨਹੀਂ ਮਿਲੇਗੀ ਜੋ ਅਸਲ ਦੇ ਵਿੱਚ ਧਰਮ ਸੀ। ਧਰਮ ਕੀ ਸੀ, ਇਹਦੇ ਜਵਾਬ ਆ ਜਿਹੜੇ ਉਹ ਬਹੁਤ ਸਾਰੇ ਲੋਕਾਂ ਨੇ ਬਣਾ ਲਏ, ਪਰ ਅਸਲ ਦੇ ਵਿੱਚ ਧਰਮ ਤਾਂ ਕੁਝ ਉਹ ਵਿਸ਼ਵਾਸ ਹੈ ਨਾ ਜੋ ਤੁਹਾਨੂੰ ਚੰਗੇ ਰਸਤੇ ਤੇ ਲਿਜਾ ਰਿਹਾ ਤੇ ਜੋ ਤੁਹਾਨੂੰ ਪਾਪ ਕਰਨ ਤੋਂ ਜਾਂ ਬੁਰੇ ਬਣਨ ਤੋਂ ਰੋਕ ਰਿਹਾ।
ਹੂੰ ਹੂੰ
ਪਰ ਇਹ ਚੀਜ਼ ਤਾਂ ਕਿਤੇ ਕਿਸੇ ਧਰਮ ਵਿੱਚ ਹੀ ਨਹੀਂ ਮਿਲ ਰਹੀ, ਕਿਉਂਕਿ ਧਰਮ ਦੇ ਇੱਕ ਤਰ੍ਹਾਂ ਨਾਲ ਠੇਕੇਦਾਰ ਬਦਲ ਗਏ।
ਹੂੰ
ਜੋ ਅਸਲ ਚੀਜ਼ ਧਰਮ ਦੇ ਵਿੱਚ ਸੀ ਉਹ ਅੱਜ ਐਕਸਪਲੇਨ ਨਹੀਂ ਕੀਤੀ ਜਾ ਰਹੀ ਇਸ ਕਾਰਨ।
ਹੂੰ। ਤੇ ਤੁਹਾਡਾ ਫਿਰ ਪ੍ਰੋਜੈਕਟ ਕਿੰਨੇ ਸਮੇਂ 'ਚ ਪੂਰਾ ਹੋਇਆ ਜੀ, ਇਹ ਥੀਸਸ?
ਇਹ ਸਰ 3.5 ਸਾਲ ਲਗਭਗ ਇਹਨੂੰ ਲੱਗ ਗਿਆ।
ਤੁਹਾਡੇ ਮਨ ਤੇ ਵੀ ਕੋਈ ਪ੍ਰਭਾਵ ਪਿਆ ਇਸ ਦਾ ਜਦੋਂ ਤੁਸੀਂ ਇਹ ਤੇ ਗੱਲ ਕੀਤੀ, ਪ੍ਰੋਜੈਕਟ ਬਣਾਇਆ, ਖੋਜ ਕੀਤੀ?
ਹਾਂਜੀ, ਬਹੁਤ ਸਰ, ਬਹੁਤ ਜ਼ਿਆਦਾ। ਲਿਟਰਲੀ ਇੱਕ ਟਾਈਮ ਤਾਂ ਇਹੋ ਜਿਹਾ ਆਇਆ ਸੀ ਮੇਰੀ ਰਿਸਰਚ ਦੇ ਟਾਈਮ ਪੀਰੀਅਡ ਦੌਰਾਨ ਕਿ ਮੈਨੂੰ ਆਪਣੇ ਆਪ ਤੋਂ ਵੀ ਨਫ਼ਰਤ ਹੋ ਗਈ ਸੀ ਕਿ ਮੈਂ ਔਰਤ ਕਿਉਂ ਆ। ਜੇ ਔਰਤ ਦੀ ਇੰਨੀ ਗੰਦੀ ਕੰਡੀਸ਼ਨ ਆ ਤਾਂ ਮੈਂ ਔਰਤ ਕਿਉਂ ਆ, ਮੈਨੂੰ ਔਰਤ ਨਹੀਂ ਹੋਣਾ ਚਾਹੀਦਾ, ਕਿਉਂਕਿ ਔਰਤ ਦੀ ਤਾਂ ਕੋਈ ਵੈਲਿਊ ਹੈ ਹੀ ਨਹੀਂ ਹੈ।
ਹੂੰ ਹੂੰ ਹੂੰ
ਔਰ ਤੁਸੀਂ ਦੇਖੋ, ਮੈਂ ਆਪਣੀ ਰਿਸਰਚ ਦੇ ਦੌਰਾਨ ਇੱਕ ਰਿਸਰਚ ਪੇਪਰ ਪੜ੍ਹ ਰਹੀ ਸੀ। ਉਸ ਰਿਸਰਚ ਪੇਪਰ ਵਿੱਚ ਦਿੱਤਾ ਗਿਆ ਸੀ ਕਿ ਕੋਈ ਮਤਲਬ ਫੀਮੇਲ ਸੀ ਜੋ ਇੱਕ ਜ਼ਿਮੀਂਦਾਰ ਦੇ ਖੇਤਾਂ ਵਿੱਚ ਕੰਮ ਕਰਦੀ ਸੀ, ਤਾਂ ਉਹ ਆਲੂ ਪੁੱਟਣ ਦਾ ਕੰਮ ਕਰਦੀ ਸੀ।
ਹੂੰ
ਹੁਣ ਡੇ ਦੇ ਐਂਡ 'ਤੇ ਜਦੋਂ ਆਲੂ ਸਾਫ਼ ਸੁਥਰੇ ਆਲੂ ਸੀ ਜਿਹੜੇ ਉਹ ਜ਼ਿਮੀਂਦਾਰ ਦੇ ਘਰੇ ਪਹੁੰਚਾ ਦਿੱਤੇ ਗਏ, ਤਾਂ ਜਿਹੜੇ ਖਰਾਬ ਆਲੂ ਸੀ ਖੇਤ ਦੇ ਵਿੱਚ ਸਿਰਫ ਉਹੀ ਰਹਿ ਗਏ। ਉਹ ਖਰਾਬ ਆਲੂਆਂ ਵਿੱਚੋਂ ਵੀ 4 ਆਲੂ ਆ ਜਿਹੜੇ ਉਹ ਕੋਈ ਲੇਡੀ ਲੈ ਜਾਂਦੀ ਹੈ, ਦਲਿਤ ਵਰਗ ਦੀ ਹੈ ਨਾ।
ਹੂੰ ਹੂੰ
ਤਾਂ ਉਹ ਲੇਡੀ ਨੂੰ ਜਦੋਂ ਮਤਲਬ ਕੋਈ ਸ਼ਿਕਾਇਤ ਕਰ ਦਿੰਦਾ ਵੀ ਤੇਰੇ ਖੇਤ ਦੇ ਵਿੱਚੋਂ 4 ਆਲੂ ਆ ਜਿਹੜੇ ਉਹ ਐਵੇਂ ਕਰਕੇ ਲੈ ਕੇ ਗਈ ਆ ਨਾ, ਤਾਂ ਉਹ ਫਿਰ ਲੇਡੀ ਨੂੰ ਉਹਦੇ ਘਰੋਂ ਚੱਕਿਆ ਜਾਂਦਾ, ਜ਼ਿਮੀਂਦਾਰ ਦੇ ਘਰੇ ਲਿਆਂਦਾ ਜਾਂਦਾ, ਜਿੱਥੇ ਉਹਦਾ ਰੇਪ ਕੀਤਾ ਜਾਂਦਾ।
ਹੂੰ ਹੂੰ।
ਰੇਪ ਕਰਨ ਤੋਂ ਬਾਅਦ ਉਹਦੀ ਹੀ, ਭਾਰਤ ਦੀ ਗੱਲ ਹੈ ਸਰ ਇਹ, ਔਰ ਉਹਦਾ ਹੀ ਜਿਹੜਾ ਹੈ ਸਮਸਤੀਪੁਰ ਪਿੰਡ ਦੀ ਗੱਲ ਹੈ ਇਹ, ਆਈ ਥਿੰਕ ਬਿਹਾਰ ਰਾਜ 'ਚ ਰਹਿ ਜਾਂਦਾ ਇਹ।
ਇਹ ਭਾਰਤ ਦੀ ਗੱਲ ਹੈ ਜੀ? ਹੂੰ ਹੂੰ ਹੂੰ
ਔਰ ਉਸ ਜ਼ਿਮੀਂਦਾਰ ਦੇ ਘਰੇ ਲਿਆਂਦਾ ਜਾਂਦਾ, ਕਾਫੀ ਹਾਈ ਪ੍ਰੋਫਾਈਲ ਕੇਸ ਸੀ, I think 1995 ਦੇ 94 ਦੇ ਨੀਅਰ ਅਬਾਊਟ ਦਾ ਹੈਗਾ। ਤਾਂ ਉਹਨੂੰ ਲਿਆਂਦਾ ਜਾਂਦਾ, ਉਹਦਾ ਰੇਪ ਕੀਤਾ ਜਾਂਦਾ, ਉਹਨੂੰ ਉਸੇ ਦੀ ਸਾੜੀ ਨਾਲ ਮਾਰਿਆ ਜਾਂਦਾ। ਔਰ ਮਾਰਨ ਤੋਂ ਬਾਅਦ ਸਰ ਉਹਦੀ ਜਿਹੜਾ ਪ੍ਰਾਈਵੇਟ ਪਾਰਟ ਹੈ, ਵਜੀਨਾ ਜਿਹੜੀ ਹੈ, ਉਹਦੇ ਵਿੱਚ ਸਰ ਕੱਪੜਾ ਜਿਹੜਾ ਹੈ ਉਹ ਮਤਲਬ ਬੜੇ ਬੁਰੀ ਤਰੀਕੇ ਨਾਲ ਪਾਇਆ ਜਾਂਦਾ, ਜੋ ਕਿ ਇਹ ਸ਼ੋਅ ਕਰਦਾ ਕਿ ਦਲਿਤ ਔਰਤਾਂ ਕਦੇ ਵੀ ਉੱਚ ਘਰਾਣਿਆਂ ਦੇ ਔਲਾਦ ਨੂੰ ਪੈਦਾ ਨਹੀਂ ਕਰ ਸਕਦੀਆਂ।
ਹੂੰ
ਐਵੇਂ ਦੀਆਂ ਚੀਜ਼ਾਂ ਪੜ੍ਹ ਕੇ ਆਪਣੇ ਆਪ ਤੋਂ ਨਫ਼ਰਤ ਹੋ ਗਈ ਸੀ ਵੀ ਔਰਤ ਨੂੰ ਇੱਕ ਬਾਡੀ ਕਿਉਂ ਸਮਝਿਆ ਜਾਂਦਾ, ਇਹ ਕਿਉਂ ਮੰਨਿਆ ਜਾਂਦਾ, ਇਹ ਕਿਉਂ ਮਹਿਸੂਸ ਕੀਤਾ ਜਾਂਦਾ ਕਿ ਉਹ ਸਿਰਫ ਬੱਚਾ ਪੈਦਾ ਕਰਨ ਵਾਸਤੇ ਆ। ਉਹ ਪਾਰਟਿਕੂਲਰ ਇੱਕ ਪਰਸਨੈਲਿਟੀ ਆ, ਉਹਨੂੰ ਪਰਸਨੈਲਿਟੀ ਦੇ ਤੌਰ ਤੇ ਕਿਉਂ ਨਹੀਂ ਦੇਖਦੇ ਲੋਕ?
ਹੂੰ ਹੂੰ
ਕਿਉਂ ਉਹਨੂੰ ਯੂਜ਼ ਦੀ ਥਿੰਗ ਦੇ ਤੌਰ ਤੇ ਦੇਖਦੇ ਆ? ਕਿਉਂ ਉਹਦੇ ਬਾਡੀ ਪਾਰਟਸ ਨੂੰ ਇਸ ਤਰੀਕੇ ਨਾਲ ਦੇਖਿਆ ਜਾਂਦਾ ਕਿ ਉਹ ਸਿਰਫ ਯੂਜ਼ ਹੀ ਕੀਤੇ ਜਾ ਸਕਦੇ ਆ?
ਹੂੰ ਹੂੰ
ਔਰਤ ਇੱਕ ਪਰਸਨੈਲਿਟੀ ਆ, ਖੂਬਸੂਰਤ ਰਚਨਾ ਹੈ ਪਰਮਾਤਮਾ ਦੀ। ਤੁਸੀਂ ਔਰਤ ਨਾਲ ਜੇ ਔਰਤ ਨੂੰ ਔਰਤ ਲੈ ਕੇ ਚੱਲੋਗੇ ਨਾ, ਤਾਂ ਤੁਸੀਂ ਦੁਨੀਆ ਦੇ ਖੂਬਸੂਰਤ ਐਕਸਪੀਰੀਅੰਸਸ ਕਰੋਗੇ।
ਹੂੰ
ਮਮਤਾ ਬਹੁਤ ਖੂਬਸੂਰਤ ਐਕਸਪੀਰੀਅੰਸ ਆ ਸਰ, ਜੋ ਇੱਕ ਮੇਲ ਮੈਂਬਰ ਕਦੇ ਨਹੀਂ ਦੇ ਸਕਦਾ।
ਹੂੰ
ਮਮਤਾ ਔਰਤ ਹੀ ਦੇ ਸਕਦੀ ਆ।
ਹੂੰ
ਤਾਂ ਉਸ ਚੀਜ਼ ਨੂੰ ਦੇਖਣ ਦੀ ਬਜਾਏ ਔਰਤ ਨੂੰ ਯੂਜ਼ ਦੀ ਥਿੰਗ ਹੀ ਕਿਉਂ ਮੰਨਿਆ ਜਾਂਦਾ? ਕਿਉਂ ਨਹੀਂ ਔਰਤ ਨੂੰ ਇਸ ਤੋਂ ਸਾਈਡ ਤੇ ਰੱਖ ਕੇ ਦੇਖਿਆ ਜਾਂਦਾ ਕਿ ਉਹ ਇੱਕ ਪਰਸਨੈਲਿਟੀ ਹੈ, ਇੱਕ ਰਚਨਾ ਹੈ?
ਹੂੰ। ਜਿਹੜੀ ਦੇਵਦਾਸੀ ਪ੍ਰਥਾ ਹੈ, ਤੁਹਾਨੂੰ ਕੀ ਲੱਗਦਾ ਇਹਦੇ 'ਚ ਵੀ ਮਰਦ ਸਮਾਜ ਜਿਹੜਾ ਪ੍ਰਧਾਨ ਆ, ਜਿਵੇਂ ਹੋਰ ਚੀਜ਼ਾਂ ਵਾਪਰਦੀਆਂ ਵੀ ਆਮ ਦੋਸ਼ ਲੱਗਦਾ ਵੀ ਮਰਦ ਸਮਾਜ ਪ੍ਰਧਾਨ ਕਰਕੇ ਜਿਹੜੀਆਂ ਔਰਤਾਂ ਹੈਗੀਆਂ ਉਹਨਾਂ ਦੀ ਯੋਗਤਾ ਜਾਂ ਉਹਨਾਂ ਦੀ ਕੁਆਲਿਟੀ ਅੱਗੇ ਨਹੀਂ ਆਉਂਦੀ, ਮਰਦ ਸਮਾਜ ਪ੍ਰਧਾਨ ਵੱਲੋਂ ਹਮੇਸ਼ਾ ਦਬਾਇਆ ਜਾਂਦਾ ਔਰਤਾਂ ਨੂੰ।
ਹਾਂਜੀ ਹਾਂਜੀ
ਇਹ ਦੇਵਦਾਸੀ ਜਿਹੜੀ ਪ੍ਰਥਾ ਹੈਗੀ, ਇਹਦੇ 'ਚ ਵੀ ਤੁਹਾਨੂੰ ਲੱਗਦਾ ਵੀ ਮਰਦ ਸਮਾਜ ਪ੍ਰਧਾਨ ਦਾ ਕੋਈ ਰੋਲ ਹੈਗਾ?
ਸਰ, ਜਿੱਥੋਂ ਤੱਕ ਮੈਂ ਸੋਚਦੀ ਹਾਂ ਨਾ, ਓਵਰਆਲ ਮਰਦ ਤਾਂ ਸੈਕੰਡਰੀ ਥਿੰਗ ਹੈ, ਸੈਕੰਡਰੀ ਪਰਸਨ ਆ ਜਾਂਦਾ।
ਹੂੰ ਹੂੰ
ਔਰਤ ਖੁਦ ਇਸ ਚੀਜ਼ ਦੇ ਵਿੱਚ ਇਨਵੋਲਵ ਆ। ਜਿਸ ਮਾਂ ਦੀ ਬੇਟੀ ਨੂੰ ਦਾਨ ਕੀਤਾ ਜਾ ਰਿਹਾ, ਜੇ ਉਹ ਮਾਂ ਸਟੈਂਡ ਲੈ ਲੂਗੀ ਤਾਂ ਕੀ ਕੋਈ ਇਸ ਚੀਜ਼ 'ਚ ਆ ਸਕਦਾ ਕਿ ਕੋਈ ਦਾਨ ਦੇ ਦੇ?
ਹੂੰ ਹੂੰ
ਕਿਸੇ ਵੀ ਮੇਲ ਮੈਂਬਰ 'ਚ ਇੰਨੀ ਹਿੰਮਤ ਨਹੀਂ ਹੈ ਕਿ ਉਹ ਮਾਂ ਦੇ ਵਿਰੁੱਧ ਜਾ ਕੇ ਉਸ ਬੱਚੀ ਨੂੰ ਜਿਹੜਾ ਉਹ ਦਾਨ ਕਰ ਦੇ।
ਹੂੰ
ਉਹ ਲੜਾਈ ਲੜ ਸਕਦੀ ਹੈ ਸਰ, ਇੰਨੀ ਸਟਰੈਂਥ ਉਹਦੇ 'ਚ ਹੋਣੀ ਚਾਹੀਦੀ ਹੈ ਕਿ ਉਹ ਆਪਣੇ ਲਈ ਨਹੀਂ ਲੜੀ ਫਾਈਨ, ਪਰ ਆਪਣੇ ਬੱਚੇ ਲਈ ਤਾਂ ਲੜ ਸਕਦੀ ਹੈ ਨਾ।
ਹੂੰ ਹੂੰ
ਤਾਂ ਮਰਦ ਜਿੰਨੇ ਦੋਸ਼ੀ ਹੈਗੇ ਆ, ਉਸ ਤੋਂ ਕਈ ਗੁਣਾ ਔਰਤ ਦੋਸ਼ੀ ਆ।
ਹੂੰ
ਔਰਤਾਂ ਹੀ ਇਸ ਪ੍ਰਥਾ ਦੇ ਵਿੱਚ ਹੈਗੀਆਂ ਨੇ, ਔਰਤਾਂ ਹੀ ਦੂਸਰੀਆਂ ਲੜਕੀਆਂ ਨੂੰ ਲੈ ਕੇ ਆ ਰਹੀਆਂ ਨੇ, ਔਰਤਾਂ ਹੀ ਕਾਰਨ ਬਣ ਰਹੀਆਂ ਨੇ ਦਾਨ ਦਾ। ਜੇਕਰ ਔਰਤ ਅੜ ਜੇਗੀ ਤਾਂ ਕੋਈ ਮਰਦ ਸਮਾਜ ਜਿਹੜਾ ਹੈ ਉਹ ਔਰਤਾਂ ਨੂੰ ਹਰਾ ਨਹੀਂ ਸਕਦਾ।
ਹੂੰ। ਇਹਦਾ ਕੋਈ ਸਮਾਜ 'ਤੇ ਵੀ ਪ੍ਰਭਾਵ ਪੈਂਦਾ ਜੀ ਦੇਵ ਪ੍ਰਥਾ ਦਾ, ਸਮਾਜ ਔਰਤਾਂ ਦੇ ਖਾਸ?
ਹਾਂਜੀ, ਪ੍ਰੋਸਟੀਟਿਊਸ਼ਨ, ਹਾਂਜੀ, ਪ੍ਰੋਸਟੀਟਿਊਸ਼ਨ ਕਾਰਨ ਇਹਦਾ ਸਮਾਜ ਦੇ ਉੱਪਰ ਜ਼ਿਆਦਾ ਅਸਰ ਪੈ ਰਿਹਾ, ਕਿਉਂਕਿ ਪ੍ਰੋਸਟੀਟਿਊਸ਼ਨ ਨਾਲ ਜਿਹੜੀਆਂ ਔਰਤਾਂ ਦੀ ਸਥਿਤੀ ਆ ਉਹ ਹੋਰ ਵੀ ਗਿਰਾਵਟ ਵੱਲ ਜਾ ਰਹੀ ਹੈ। ਜਿਸ ਸਮਾਜ ਵਿੱਚ ਬੈਠ ਕੇ ਅਸੀਂ ਵਿਮਨ ਇੰਪਾਵਰਮੈਂਟ ਦੀ ਗੱਲ ਕਰ ਰਹੇ ਹਾਂ, ਉਸੇ ਸਮਾਜ ਦੇ ਵਿੱਚ ਕੋਈ ਅੰਗ ਇਹੋ ਜਿਹਾ ਹੈਗਾ ਜਿਹੜਾ ਔਰਤਾਂ ਦਾ ਹੀ ਕੋਈ ਅੰਗ ਜਿਹੜਾ ਕਿ ਬੁਰੀ ਤਰ੍ਹਾਂ ਨਾਲ ਸਫਰ ਕਰ ਰਿਹਾ, ਜਿੱਥੇ ਉਹਨਾਂ ਦੀ ਮਤਲਬ ਫਿਜ਼ੀਕਲ ਐਕਸਪਲੋਇਟੇਸ਼ਨ ਆ ਜਿਹੜਾ ਉਹ ਜ਼ਿਆਦਾ ਹੋ ਰਿਹਾ।
ਹੂੰ। ਚਲੋ ਅਖੀਰ ਦੇ ਵਿੱਚ ਸਾਨੂੰ ਇਹ ਦੱਸੋ ਵੀ ਜਿਵੇਂ ਤੁਸੀਂ ਇਹ ਆਪਦਾ ਜਿਹੜਾ ਥੀਸਿਸ ਕਰ ਲਿਆ ਕੰਮ ਇਹ ਤੇ, ਤਾਂ ਇਹ ਕਿਤਾਬ ਵੀ ਹੁਣ ਆ ਗਈ ਹੈ, ਤਾਂ ਹੁਣ ਕੀ ਇਹਦੇ 'ਚ ਅਲਟੀਮੇਟ ਕੀ ਤੁਸੀਂ ਨਤੀਜਾ ਕੱਢਦੇ ਹੋ ਦੇਵਦਾਸੀ ਪ੍ਰਥਾ ਬਾਰੇ ਟੋਟਲ, ਵੀ ਕੀ ਹੋਣਾ ਚਾਹੀਦਾ ਹੈ, ਇਹ ਸੁਧਾਰ ਜਾਂ ਇਹਦਾ ਕੀ ਹੋ ਸਕਦਾ ਇਹਨੂੰ ਅੱਗੇ?
ਹਾਂਜੀ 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 ਸਰ, ਹਾਂਜੀ ਸਰ, ਸੁਧਾਰ ਦੀ ਬਜਾਏ ਜੇਕਰ ਇਸ ਸਿਸਟਮ ਨੂੰ ਬੰਦ ਕਰ ਦਿੱਤਾ ਜਾਵੇ ਤਾਂ ਉਹ ਜ਼ਿਆਦਾ ਵਧੀਆ ਹੈ, ਕਿਉਂਕਿ ਅਸੀਂ 21ਵੀਂ ਸਦੀ 'ਚ ਰਹਿ ਰਹੇ ਹਾਂ ਅਤੇ 21ਵੀਂ ਸਦੀ 'ਚ ਸਾਨੂੰ ਇੰਨਾ ਜ਼ਰੂਰ ਪਤਾ ਹੈ ਕਿ ਮੰਦਰ ਦੇ ਵਿੱਚ ਜਾ ਕੇ ਸ਼ਰਧਾ ਰੱਖਣਾ ਉਹ ਇੱਕ ਅਲੱਗ ਗੱਲ ਹੈ, ਉਹ ਸਾਡਾ ਵਿਸ਼ਵਾਸ ਹੈ ਔਰ ਹਰ ਅੰਦਰ ਹੋਣਾ ਚਾਹੀਦਾ।
ਹੂੰ ਹੂੰ
ਪਰ ਜੇਕਰ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਕਿਸੇ ਨੂੰ ਦਾਨ ਕਰ ਦਈਏ, ਦੇਖੋ, ਤੁਸੀਂ ਸੋਨਾ ਦਾਨ ਕਰਦੇ ਹੋ, ਚਾਂਦੀ ਦਾਨ ਕਰਦੇ ਹੋ, ਨੋ ਮੈਟਰਸ, ਕੋਈ ਗੱਲ ਨਹੀਂ, ਤੁਸੀਂ ਕਰ ਸਕਦੇ ਹੋ, ਤੁਹਾਡੀ ਪਹੁੰਚ ਆ, ਪਰ ਤੁਸੀਂ ਪਾਰਟਿਕੂਲਰ ਪਰਸਨੈਲਿਟੀ ਨੂੰ ਦਾਨ ਕਰਦੇ ਹੋ ਜੋ ਬਾਅਦ ਦੇ ਵਿੱਚ ਜਾ ਕੇ ਸਫਰ ਕਰਦੀ ਹੈ, ਉਹਦੀ ਬਾਡੀ ਨੂੰ ਜਿਹੜਾ ਉਹ ਐਕਸਪਲੋਇਟ ਕੀਤਾ ਜਾਂਦਾ, ਉਹਨੂੰ ਧਕੇਲਿਆ ਜਾਂਦਾ ਨਰਕ ਦੇ ਵਿੱਚ, ਤਾਂ ਉਹ ਕਿਤੇ ਵੀ ਸਹੀ ਨਹੀਂ ਹੈ।
ਹੂੰ ਹੂੰ
ਇਹਨੂੰ ਬੰਦ ਕੀਤਾ ਜਾਣਾ ਚਾਹੀਦਾ।
ਹੂੰ
ਬੰਦ ਕਰਕੇ ਉਹ ਔਰਤਾਂ ਜੋ ਅੱਜ ਇਸ ਸੰਸਥਾ ਦੇ ਵਿੱਚ ਚੱਲ ਰਹੀਆਂ ਨੇ, ਉਹਨਾਂ ਨੂੰ ਰੀਹੈਬਲੀਟੇਟ ਕਰਨਾ ਚਾਹੀਦਾ, ਉਹਨਾਂ ਦਾ ਸੁਧਾਰ ਕਰਕੇ ਉਹਨਾਂ ਨੂੰ ਸੁਧਾਰ ਘਰਾਂ ਦੇ ਵਿੱਚ ਭੇਜਣਾ ਚਾਹੀਦਾ, ਉਹਨਾਂ ਨੂੰ ਕੁਝ ਕੰਮ ਖੋਲ੍ਹ ਕੇ ਦਿੱਤੇ ਜਾਣੇ ਚਾਹੀਦੇ ਆ ਤਾਂ ਜੋ ਸਮਾਜ ਦੇ ਵਿੱਚ ਸੁਧਾਰ ਹੋ ਸਕੇ ਔਰ ਔਰਤ ਦਾ ਉਹ ਵਰਗ ਜੋ ਲੰਬੇ ਲੰਬੇ ਸਮੇਂ ਤੋਂ, ਇਵਨ then ਸਦੀਆਂ ਤੋਂ ਹੀ ਇਸ ਚੀਜ਼ ਦੇ ਵਿੱਚ ਸਫਰ ਕਰ ਰਿਹਾ, ਉਹਨੂੰ ਬਾਹਰ ਕੱਢਿਆ ਜਾ ਸਕੇ, ਫਿਰ ਅਸਲ ਦੇ ਵਿੱਚ ਵਿਮਨ ਇੰਪਾਵਰਮੈਂਟ ਹੋ ਸਕਦੀ।
ਚਲੋ, ਧੰਨਵਾਦ ਜੀ, ਬਹੁਤ ਸ਼ੁਕਰੀਆ।
ਧੰਨਵਾਦ।
ਅਸੀਂ ਗੱਲਬਾਤ ਕਰ ਰਹੇ ਸੀ ਡਾਕਟਰ ਰਾਜਵਿੰਦਰ ਕੌਰ ਜੀ, ਜਿਨ੍ਹਾਂ ਦਾ ਥੀਸਸ ਹੈਗਾ ਦੇਵਦਾਸੀ ਪ੍ਰਥਾ ਤੇ ਕਿੱਥੋਂ ਪ੍ਰਥਾ ਚੱਲਦੀ ਹੈ ਤੇ ਹੁਣ ਵੀ ਜਿਹੜੀਆਂ ਔਰਤਾਂ ਹੈਗੀਆਂ ਉਹ ਦੇਵਦਾਸੀਆਂ ਹੈਗੀਆਂ, ਉਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਹੈਗੀ ਹੈ, ਤਾਂ ਉਹਨਾਂ ਦੀ ਜ਼ਿੰਦਗੀ ਜਿਹੜੀ ਹੈਗੀ ਹੈ ਕਿਸ ਤਰ੍ਹਾਂ ਸੁਧਾਰੀ ਜਾ ਸਕਦੀ ਹੈ, ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਸਾਰਿਆਂ ਦਾ ਬਹੁਤ ਧੰਨਵਾਦ। ਤੁਸੀਂ ਲਗਾਤਾਰ ਬਣੇ ਰਹੋ RMB television ਨਾਲ। ਸ਼ੁਕਰੀਆ।